ਜਿੰਨੇ ਵੀ ਲੋਕ ਸਵਾਲ ਕਰਦੇ ਨੇ, ਇਹਨਾਂ ਦਾ ਮੇਨ ਟੀਚਾ ਕੋਈ ਮਾਣਕ ਨੂੰ ਜਾਂ ਮਨਿੰਦਰ ਨੂੰ ਜਾਂ ਕੋਈ ਮਿੰਟੂ ਨੂੰ ਚੁੱਪ ਕਰਾਉਣਾ ਨਹੀਂ, ਇਹ ਤੁਹਾਨੂੰ ਚੁੱਪ ਕਰਾਉਣਾ। ਇਹਨਾਂ ਨੂੰ ਪਤਾ ਹੈ ਕਿ ਅੱਗੇ ਵੋਟਾਂ ਆਉਣੀਆਂ ਨੇਗੀਆਂ, ਵੋਟਾਂ ਦੇ ਵਿੱਚ ਸਾਲ ਰਹਿ ਗਿਆ ਤੇ ਇਹਨਾਂ ਨੇ ਹੁਣ ਜਾਣਾ ਪਿੰਡਾਂ ਦੇ ਵਿੱਚ, ਇਹਨਾਂ ਨੇ ਜਾਣਾ ਵਾਰਡਾਂ ਦੇ ਵਿੱਚ, ਤੇ ਇਹ ਵਾਰਡਾਂ ਦੇ ਵਿੱਚ ਤੁਸੀਂ ਕਰਨੇ ਸਵਾਲ, ਕਿਉਂਕਿ ਚਾਰ ਸਾਲਾਂ ਦੇ ਵਿੱਚ ਕੋਈ ਇਹਨਾਂ ਦੀ ਆਊਟਪੁੱਟ ਤੇ ਹੈ ਨਹੀਂ, ਸਿਰਫ ਇਹਨਾਂ ਨੇ ਮਸ਼ਹੂਰੀਆਂ ਤੇ ਪੈਸਾ ਉਡਾਇਆ ਤੇ ਜਹਾਜ਼ਾਂ ਤੇ ਪੈਸਾ ਉਡਾਇਆ। ਇਹ ਪੰਜਾਬ ਹੈ, ਕੋਈ ਦਿੱਲੀ ਨਹੀਂ ਹੈਗਾ। ਦਿੱਲੀ ਵਾਲਿਆਂ ਨੂੰ ਸਮਝ ਲੈਣਾ ਚਾਹੀਦਾ। ਇਹ ਦਿੱਲੀ ਵਾਲੇ ਭਗਵੰਤ ਮਾਨ ਜੀ ਸਮਝ ਲੈਣ ਵੀ ਦਿੱਲੀ ਵਾਲੇ ਜਿਹੜੇ ਤੁਰਦੇ ਫਿਰਦੇ ਰਾਹੀ ਨੇ, ਇਹਨਾਂ ਨੇ ਇੱਥੋਂ ਚਲੇ ਜਾਣਾ, ਤੁਸੀਂ ਲੋਕਾਂ ਦੇ ਵਿੱਚ ਜਾਣਾ, ਤੁਸੀਂ ਵੋਟਾਂ ਮੰਗਣੀਆਂ ਨੇਗੀਆਂ, ਤੁਹਾਨੂੰ ਸਵਾਲ ਹੋਣੇ ਨੇ, ਇਹਨਾਂ ਨੇ ਵੋਟਾਂ 'ਚ ਤੁਹਾਡੇ ਨਾਲ ਵੀ ਨਹੀਂ ਜਾਣਾ। ਸੋ ਇਸ ਕਰਕੇ ਆਪਦਾ ਜਿਹੜਾ ਹੈਗਾ ਜਾਬਤੇ 'ਚ ਰਹੋ, ਸੰਵਿਧਾਨ ਦੀ ਇੱਜ਼ਤ ਕਰੋ, ਜਿਹੜਾ ਸਾਨੂੰ ਹੱਕ ਸਾਡਾ ਸੰਵਿਧਾਨ ਦਿੰਦਾ ਉਹ ਉਹ ਤੇ ਤੁਸੀਂ ਜਿਹੜਾ ਹੈਗਾ ਹਮਲਾਵਰ ਨਾ ਹੋ। ਆਪਦੇ ਜਿਹੜੇ ਇਹ ਪੁਲਿਸ ਵਾਲੀਆਂ ਐਫ ਆਈ ਆਰ ਨੇ ਜਾਂ ਹੋਰ ਨੇ, ਇਹ ਆਪਦੇ ਕੰਟਰੋਲ 'ਚ ਰੱਖੋ, ਫੇਰ ਹੀ ਤੁਹਾਡੀ ਇੱਜ਼ਤ ਹੋਊਗੀ, ਅਦਰਵਾਈਜ਼ ਲੋਕਾਂ ਨੇ ਇਸੇ ਤਰੀਕੇ ਤੁਹਾਡਾ ਜੱਟ ਕੇ ਵਿਰੋਧ ਕਰਨਾ।
ਲਗਾਤਾਰ ਮੀਡੀਆ ਨੂੰ ਦਬਾਉਣ ਦੇ ਲਈ, ਕਿਉਂਕਿ ਅਰਵਿੰਦ ਕੇਜਰੀਵਾਲ ਹੋਣ, ਭਗਵੰਤ ਮਾਨ ਹੋਣ, ਮਨੀਸ਼ ਸਿਸੋਦੀਆ ਹੋਣ, ਜਦੋਂ ਤੱਕ ਕੋਈ ਦਿੱਲੀ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਕੇਂਦਰ ਸਰਕਾਰ ਕਰਦੀ ਹੈ, ਤਾਂ ਬੜਾ ਹੋ ਹੱਲਾ ਕਰਦੇ ਆ ਕਿ ਆਵਾਜ਼ ਬੰਦੀ ਹੈ ਜੀ, ਸਾਡੀ ਗੱਲ ਨਹੀਂ ਹੋਣ ਦੇ ਰਹੇ, ਮੀਡੀਆ ਨੂੰ ਦਬਾਇਆ ਜਾ ਰਿਹਾ। ਪਰ ਉਸ ਤੋਂ ਉਲਟ ਜੇਕਰ ਕਿਤੇ ਪੰਜਾਬ ਦੇ ਵਿੱਚ ਇਹ ਚੀਜ਼ ਵਰਤਦੀ ਹੈ, ਫਿਰ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ। ਪੰਜਾਬ 'ਚ ਉਦੋਂ ਉਲਟ ਕਰਦੇ ਨੇ।
ਬੜਾ ਨੈਰੇਟਿਵ ਜਿਹੜਾ ਹੈਗਾ ਉਹ ਇਹਨਾਂ ਦੇ I T cell ਵੱਲੋਂ ਸਪਰੈਡ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਇਹ ਤਾਂ ਪੱਤਰਕਾਰ ਨਹੀਂ, ਇਹ ਤਾਂ ਵਲੌਗਰ ਨੇ।
ਸਾਡੇ ਤੇ ਵੀ ਪਰਚਾ, ਚੈਨਲ ਵੀ ਬੰਦ, ਪੱਤਰਕਾਰਾਂ ਦੀ ਕੁੱਟਮਾਰ, ਅਨੇਕਾਂ ਮਾਮਲੇ ਪੰਜਾਬ 'ਚ ਹੋ ਚੁੱਕੇ ਨੇ। ਇਹ ਪਹਿਲੀ ਸਰਕਾਰ ਹੈ ਜਿਹਦੇ ਲਗਭਗ ਡੇਢ ਸਾਲ ਦੇ ਵਿੱਚ ਸੱਤ ਪ੍ਰਦਰਸ਼ਨ ਪੰਜਾਬ 'ਚ ਹੋਏ ਨੇ, ਸੱਤ ਪ੍ਰਦਰਸ਼ਨ ਪੱਤਰਕਾਰਾਂ ਦੇ।
ਤੁਹਾਡੇ ਨਾਲ ਵੀ ਪਿੱਛੇ ਜੇ ਹਾਦਸਾ ਹੋਇਆ, ਕੁੱਟਮਾਰ ਤੁਹਾਡੀ ਕੀਤੀ ਗਈ, ਸਿਰਫ ਇਸ ਗੱਲ ਕਰਕੇ ਵੀ ਤੁਹਾਡੀ ਜਿਹੜੀ ਆਵਾਜ਼ ਆ ਉਸ ਨੂੰ ਬੰਦ ਕੀਤਾ ਜਾਵੇ।
ਹਾਂ ਬਿਲਕੁਲ, ਜਦੋਂ ਦੀ ਸਰਕਾਰ ਬਣੀ ਹੈ, ਬਣੀ ਤਾਂ ਹੋਰ ਤਰੀਕੇ ਨਾਲ ਸੀ, ਤਾਂ ਆਪ ਹੀ ਕਹਿੰਦੇ ਸੀ ਵੀ ਤੁਸੀਂ ਇੱਕ ਮੋਬਾਈਲ ਚੱਕੋ, ਮੈਂ ਜਿਹੜਾ ਮੋਬਾਈਲ ਹੈ ਉਹਨੂੰ ਕੈਮਰਾ ਬਣਾ ਲਓ, ਤਾਂ ਜਿਹੜਾ ਕੁਝ ਹੋ ਰਿਹਾ ਤੁਸੀਂ ਸਾਹਮਣੇ ਲੈ ਕੇ ਆਓ। ਜੇਕਰ ਉਹੀ ਕੰਮ ਹੁਣ ਇਹਨਾਂ ਦੀ ਸਰਕਾਰ ਬਣ ਗਈ, ਠੀਕ ਹੈ, ਇਹਨਾਂ ਲੋਕਾਂ ਨੂੰ ਸਿਖਾਇਆ, ਲੋਕ ਸਿੱਖ ਗਏ ਨੇ, ਤਾਂ ਪੱਤਰਕਾਰਾਂ ਦਾ ਤਾਂ ਕੰਮ ਹੈ, ਪੱਤਰਕਾਰਾਂ ਤਾਂ ਸਵਾਲ ਕਰਨੇ ਆ ਨਾ। ਜੇਕਰ ਕਿਤੇ ਗਲਤ ਹੋ ਰਿਹਾ, ਪੱਤਰਕਾਰਾਂ ਤੱਕ ਅੱਗੇ ਲੈ ਕੇ ਆਉਣੀ ਨਾ ਗੱਲ। ਕੋਈ ਵੀ ਸਿਆਸਤ ਧਿਰ ਹੋਵੇ, ਉਹਨਾਂ ਨੂੰ ਮੀਡੀਆ ਤੋਂ ਡਰ ਲੱਗਦਾ ਹੈ। ਡਰ ਉਸ ਵੇਲੇ ਲੱਗਦਾ ਜਦੋਂ ਉਹਨਾਂ ਦੀਆਂ ਪੋਲਾਂ ਖੁੱਲ੍ਹਦੀਆਂ। ਤਾਂ ਆਰਟੀਆਈ ਐਕਟਿਵਿਸਟ ਦਾ ਕੰਮ ਹੈ, ਉਹਨੇ ਆਰਟੀਆਈ ਪਾ ਕੇ ਜਾਣਕਾਰੀ ਲੈਣੀ ਹੈ, ਹਨਾ, ਤਾਂ ਪੱਤਰਕਾਰ ਦਾ ਕੰਮ ਵੀ ਇਹੀ ਹੈ।
ਭਗਵੰਤ ਮਾਨ ਦੇ ਹੈਲੀਕਾਪਟਰ ਤੇ ਨਿਗਾਹ ਤੁਹਾਡੀ ਹੁਣ ਵੀ ਹੈ, ਚੈੱਕ ਤੁਸੀਂ ਹੁਣ ਵੀ ਕਰਦੇ ਹੋ ਕਿੱਥੇ ਲੈਂਡ ਹੋ ਰਿਹਾ, ਕਿੱਥੇ ਚੱਲ ਰਿਹਾ?
ਨਹੀਂ, ਉਹ ਮੈਂ ਤਾਂ ਵੈਸੇ ਦੇਖਦਾ ਪਿਆ ਸੀ, ਪਰਸੋਂ ਪੰਜ ਤਰੀਕ ਨੂੰ ਇਹ ਦੁਪਹਿਰੇ ਢਾਈ ਕੁ ਵਜੇ ਨਿਕਲੇ ਨੇਗੇ ਚੰਡੀਗੜ੍ਹ ਤੋਂ। ਇਹਨਾਂ ਨੇ ਵਧੀਆ ਪੌਣੇ ਦੋ ਘੰਟੇ ਦੀ ਉੱਥੇ ਹਿਮਾਲਿਆ ਦੇ ਵਿੱਚ ਪਹਾੜਾਂ ਦੇ ਵਿੱਚ ਇੱਕ ਰਾਈਡ ਜੀ ਕਰਕੇ ਆਏ ਆ, ਗੇੜਾ ਕੱਢ ਕੇ ਆਏ ਆ ਪੌਣੇ ਦੋ ਘੰਟਿਆਂ ਦਾ, ਕਿਤੇ ਉਤਰੇ ਨਹੀਂ, ਕਿਤੇ ਰੁਕੇ ਨਹੀਂ ਗੇ। ਤੋਂ ਇਹ ਤੋਂ ਲੱਗਦਾ ਕਿ ਜਿਵੇਂ ਆਪਾਂ ਇੱਕ ਨਜ਼ਾਰਾ ਜਿਹਾ ਲੈਣ ਲਈ ਨਹੀਂ ਗੇੜਾ ਜਿਹਾ ਕੱਢਦੇ ਹੁੰਦੇ, ਉਹਨੇ ਦੱਸਣ ਵੀ ਕਿਹੜੇ ਤੁਹਾਡੇ ਜਿਹੜੇ ਮੁੱਖ ਮਹਿਮਾਨ ਸੀਗੇ ਉੱਥੇ ਜਿਨ੍ਹਾਂ ਨੂੰ ਤੁਸੀਂ ਨਜ਼ਾਰਾ ਦਵਾ ਕੇ ਲਿਆਏ ਹੋ। ਪਿੱਛੇ ਜੇ ਇੱਕ ਤੁਹਾਡੇ ਜਿਹੜਾ ਹੈਗਾ ਇੱਕ ਲੀਡਰ ਦਾ ਇੱਕ ਬਰਥਡੇ ਵੀ ਸੀ ਕਿਤੇ, ਉਹਦਾ ਬਰਥਡੇ ਤਾਂ ਨਹੀਂ ਉੱਥੇ ਹਵਾ 'ਚ ਸੈਲੀਬ੍ਰੇਟ ਕਰਕੇ ਆਏ ਤੁਸੀਂ। ਸੋ ਇਹ ਸਵਾਲ ਬਣਦਾ, ਦੱਸਣਾ ਬਣਦਾ ਇਹਨਾਂ ਨੂੰ। ਬਹੁਤ ਵੱਡਾ ਇੱਕ ਧਰਨਾ ਤੁਸੀਂ ਦੇਖੋਗੇ ਕਿ ਚੌਵੀ ਤਰੀਕ ਨੂੰ ਦੁਪਹਿਰੇ ਜਿਹੜਾ ਹੈ ਸਵੇਰੇ ਗਿਆਰਾਂ ਵਜੇ ਬਠਿੰਡੇ ਦੇ ਵਿੱਚ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਕਹਿ ਕੇ ਆਏ ਸੀ ਕਿ ਤੁਸੀਂ ਬੋਲਣਾ ਹੈਗਾ, ਤੁਸੀਂ ਸਵਾਲ ਕਰਨੇ ਆ, ਪਰ ਇਹ ਸਵਾਲਬੰਦੀ ਤੇ ਜ਼ਬਾਨਬੰਦੀ ਕਰਦੀ ਪਈ ਹੈ।
जिन पत्थरों को हमने अता की थी धड़कने, जब बोलने लगे हम ही पर बरस पड़े। ਪੰਜਾਬ ਦੇ ਵਿੱਚ ਸੋਸ਼ਲ ਐਕਟਿਵਿਸਟ ਅਤੇ ਪੱਤਰਕਾਰਾਂ ਦੇ ਉੱਤੇ ਹੋਏ ਪਰਚੇ ਨੂੰ ਲੈ ਕੇ ਜਿਹੜਾ ਮਾਮਲਾ ਹੈ ਉਹ ਭਖਦਾ ਹੀ ਜਾ ਰਿਹਾ ਦਿਨ ਬ ਦਿਨ। ਔਰ ਮੈਨੂੰ ਲੱਗਦਾ ਇੱਕ ਤਰ੍ਹਾਂ ਦਾ ਜਿਹੜਾ ਇਹ ਪਰਚਾ ਹੈ ਮਾਨਿਕ ਗੋਇਲ ਜੀ ਚੰਗਾ ਹੀ ਹੋ ਗਿਆ ਵੈਸੇ ਤਾਂ, ਕਿਉਂਕਿ ਸਰਕਾਰ ਨੇ ਯੂ ਟਰਨ ਤਾਂ ਲੈਣਾ ਹੀ ਹੈ, ਕਿਉਂਕਿ ਲੋਕ ਬਹੁਤ ਜਿਹੜਾ ਹੈਗਾ ਇਸ ਦੀ ਖਿਲਾਫੀਅਤ ਕਰ ਰਹੇ ਨੇ, ਨਿੰਦਾ ਕਰ ਰਹੇ ਨੇ। ਪਰ ਜੇਕਰ ਇਹ ਪਰਚਾ ਨਾ ਹੁੰਦਾ ਤਾਂ ਸ਼ਾਇਦ ਇੰਨੀ ਜਿਹੜੀ ਗੱਲ ਹੈ ਇਹ ਨੈਸ਼ਨਲ ਲੈਵਲ ਤੇ ਨਾ ਜਾਂਦੀ। ਜਿਹੜੀ ਪਾਰਟੀ ਨੂੰ ਲੋਕਾਂ ਨੇ ਬਣਾਇਆ ਜਾਂ ਤੁਹਾਡੇ ਵਰਗੇ, ਕਿਉਂਕਿ ਤੁਸੀਂ ਇਕੱਲੇ ਆਰਟੀਆਈ ਐਕਟਿਵਿਸਟ ਨਹੀਂ, ਉਹਨਾਂ ਦੇ ਵੋਟਰ ਵੀ ਹੋ। ਪੱਤਰਕਾਰ ਇਕੱਲੇ ਪੱਤਰਕਾਰ ਨਹੀਂ, ਉਹ ਵੋਟਰ ਵੀ ਹੈਗੇ ਨੇ, ਹਨਾ ਜੀ? ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਆਵਾਜ਼ ਪੱਤਰਕਾਰ ਦੀ ਨਹੀਂ ਦਬਾਉਣਾ ਚਾਹੁੰਦੇ, ਇਹ ਜਿਹੜੇ ਇਹਨਾਂ ਨੂੰ ਸਵਾਲ ਪੁੱਛਦੇ ਐ ਲੋਕ। ਜੇਕਰ ਭਗਵੰਤ ਮਾਨ ਇਹੀ ਆਰਟੀਆਈ ਦਿਖਾ ਕੇ ਸਵਾਲ ਨਾ ਚੁੱਕਦੇ ਔਰ ਉਹ ਮੀਡੀਆ ਦੇ ਵਿੱਚ ਨਾ ਪ੍ਰਕਾਸ਼ਿਤ ਹੁੰਦੀਆਂ ਤਾਂ ਉਹ ਕਦੇ ਐਮਪੀ ਨਾ ਬਣਦੇ ਤੇ ਅੱਜ ਕਦੇ ਮੁੱਖ ਮੰਤਰੀ ਨਾ ਬਣਦੇ।
ਨਹੀਂ ਦੇਖੋ, ਜਦੋਂ ਸਭ ਤੋਂ ਵੱਡੀ ਗੱਲ ਤੁਹਾਡੀ ਠੀਕ ਹੈ ਕਿ ਇਹਨਾਂ ਨੇ ਪਰਚਾ ਕਰਨਾ ਸੀਗਾ। ਦੇਖੋ, ਅਸੀਂ ਤਾਂ ਕਹਿੰਦੇ ਹੋਰ ਪਰਚੇ ਕਰ ਦਿਓ, ਸਾਨੂੰ ਗ੍ਰਿਫਤਾਰ ਕਰ ਲਓ, ਕਿਉਂਕਿ ਜਦੋਂ ਜਿੰਨੇ ਤੁਸੀਂ ਪਰਚੇ ਕਰੋਗੇ, ਜਿੰਨੇ ਲੋਕਾਂ ਨੂੰ ਗ੍ਰਿਫਤਾਰ ਕਰੋਗੇ, ਇਹ ਲੋਕ ਸਪਰਿੰਗ ਵਾਂਗੂ ਹੁੰਦੇ ਨੇ, ਉਹਨਾਂ ਹੀ ਉੱਤੇ ਆਉਣਗੇ। ਤੇ ਇਹ ਹੁਣ ਵੀ ਉਦਾਂ ਹੀ ਹੋ ਰਿਹਾ। ਤੁਸੀਂ ਦੇਖੋ ਕਿ ਚੰਡੀਗੜ੍ਹ ਅਸੀਂ ਇੱਕ ਸੰਕੇਤਕ ਪ੍ਰੋਟੈਸਟ ਰੱਖਿਆ ਸੀਗਾ ਕਿ ਅਸੀਂ ਤਖਤੀਆਂ ਲਾ ਕੇ ਪ੍ਰੋਟੈਸਟ ਕਰਨਾ, ਪਰ ਉੱਥੇ ਪਹੁੰਚਿਆ ਅੱਠ ਸੌ ਹਜ਼ਾਰ ਬੰਦਾ। ਉਹ ਪ੍ਰੋਟੈਸਟ ਚੰਡੀਗੜ੍ਹ ਦੇ ਜਿਹੜੇ ਇੱਕ ਪਲਾਜ਼ਾ ਦੇ ਪ੍ਰੋਟੈਸਟ ਦਾ ਸਭ ਤੋਂ ਬੈਸਟ ਪ੍ਰੋਟੈਸਟ ਬਣਿਆ। ਉਹ ਲੋਕਾਂ ਦਾ ਪਿਆਰ ਹੈ। ਅੱਜ ਵੀ ਤੁਸੀਂ ਦੇਖੋ ਕਿ ਸੌ ਤੋਂ ਵੱਧ ਜਥੇਬੰਦੀਆਂ ਆਈਆਂ ਜਿਨ੍ਹਾਂ ਨੇ ਸਾਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ ਹੈ ਕਿ ਜਦੋਂ ਵੀ ਤੁਸੀਂ ਜਿਹੜਾ ਅੱਗੇ ਰੱਖੋਗੇ ਪ੍ਰੋਗਰਾਮ ਤੇ ਉਹਦੇ 'ਚ ਅਸੀਂ ਵੱਧ ਤੋਂ ਵੱਧ ਆਪਦੀ ਜਿੰਨੀ ਸਟਰੈਂਥ ਹੈ ਉਹ ਲਿਆ ਲੈ ਕੇ ਆਵਾਂਗੇ। ਤੇ ਅਸੀਂ ਬਹੁਤ ਵੱਡਾ ਇੱਕ ਧਰਨਾ ਤੁਸੀਂ ਦੇਖੋਗੇ ਕਿ ਚੌਵੀ ਤਰੀਕ ਨੂੰ ਦੁਪਹਿਰੇ ਜਿਹੜਾ ਹੈ ਸਵੇਰੇ ਗਿਆਰਾਂ ਵਜੇ ਬਠਿੰਡੇ ਦੇ ਵਿੱਚ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਕਹਿ ਕੇ ਆਏ ਸੀ ਕਿ ਤੁਸੀਂ ਬੋਲਣਾ ਹੈਗਾ, ਤੁਸੀਂ ਸਵਾਲ ਕਰਨੇ ਆ, ਪਰ ਇਹ ਸਵਾਲਬੰਦੀ ਤੇ ਜ਼ਬਾਨਬੰਦੀ ਕਰਦੀ ਪਈ ਹੈ। ਨਾਲ ਹੀ ਮੈਂ ਦੱਸਣਾ ਚਾਹਣਾ ਕਿ ਜਿੰਨੇ ਵੀ ਲੋਕ ਸਵਾਲ ਕਰਦੇ ਨੇ, ਇਹਨਾਂ ਦਾ ਮੇਨ ਟੀਚਾ ਕੋਈ ਮਾਣਕ ਨੂੰ ਜਾਂ ਮਨਿੰਦਰ ਨੂੰ ਜਾਂ ਕੋਈ ਮਿੰਟੂ ਨੂੰ ਚੁੱਪ ਕਰਾਉਣਾ ਨਹੀਂ, ਇਹ ਤੁਹਾਨੂੰ ਚੁੱਪ ਕਰਾਉਣਾ, ਕਿਉਂਕਿ ਇਹ ਇਹਨਾਂ ਨੂੰ ਪਤਾ ਹੈ ਕਿ ਅੱਗੇ ਵੋਟਾਂ ਆਉਣੀਆਂ ਨੇਗੀਆਂ, ਵੋਟਾਂ ਦੇ ਵਿੱਚ ਸਾਲ ਰਹਿ ਗਿਆ ਤੇ ਇਹਨਾਂ ਨੇ ਹੁਣ ਜਾਣਾ ਪਿੰਡਾਂ ਦੇ ਵਿੱਚ, ਇਹਨਾਂ ਨੇ ਜਾਣਾ ਵਾਰਡਾਂ ਦੇ ਵਿੱਚ, ਤੇ ਇਹ ਵਾਰਡਾਂ ਦੇ ਵਿੱਚ ਤੁਸੀਂ ਕਰਨੇ ਸਵਾਲ, ਕਿਉਂਕਿ ਚਾਰ ਸਾਲਾਂ ਦੇ ਵਿੱਚ ਕੋਈ ਇਹਨਾਂ ਦੀ ਆਊਟਪੁੱਟ ਤੇ ਹੈ ਨਹੀਂ ਕੋਈ, ਸਿਰਫ ਇਹਨਾਂ ਨੇ ਮਸ਼ਹੂਰੀਆਂ ਮਸ਼ਹੂਰੀਆਂ ਤੇ ਪੈਸਾ ਅੜਾਇਆ ਤੇ ਜਹਾਜ਼ਾਂ ਤੇ ਪੈਸਾ ਅੜਾਇਆ। ਜੋ ਚਾਰ ਸਾਲਾਂ ਦੇ ਵਿੱਚ ਕੋਈ ਆਊਟਪੁੱਟ ਹੈ ਨਹੀਂ, ਤੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਆਊਟਪੁੱਟ ਨਾ ਹੋਵੇ ਫਿਰ ਕੀਤੇ ਜਾਂਦੇ ਸਵਾਲ, ਫਿਰ ਲੋਕ ਕਰਦੇ ਸਵਾਲ। ਇਹ ਕਹਿੰਦੇ ਆ ਕਿ ਅਸੀਂ ਮਾਣਕ ਤੇ ਪਰਚਾ ਕਰ ਸਕਦੇ ਹਾਂ, ਅਸੀਂ ਮਨਿੰਦਰ ਤੇ ਪਰਚਾ ਕਰ ਸਕਦੇ ਹਾਂ ਜਾਂ ਮਿੰਟੂ ਤੇ ਕਰ ਸਕਦੇ ਹਾਂ। ਉਹ ਐਕਟਿਵਿਸਟ ਤੇ ਪੱਤਰਕਾਰ ਨੇ, ਪਰ ਲੋਕਾਂ ਨੂੰ ਡਰਾਉਂਦੇ ਵੀ ਤੁਸੀਂ ਤੇ ਲੋਕ ਹੋਗੇ, ਆਮ ਲੋਕ ਹੋਗੇ, ਤੁਹਾਡੇ ਤੇ ਅਸੀਂ ਪਰਚਾ ਕਰਦਾ, ਤੁਹਾਡੇ ਨਾਲ ਕੌਣ ਖੜੂਗਾ? ਪਰ ਮਿੱਤਰੋ, ਫਿਕਰ ਕਰਨ ਦੀ ਲੋੜ ਨਹੀਂ, ਜੇ ਤੁਹਾਨੂੰ ਕੋਈ ਹੱਥ ਵੀ ਲਾਉਂਦਾ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਇਸੇ ਤਰੀਕੇ ਲੋਕ ਲਿਆ ਕੇ ਇਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਇਹ ਪੰਜਾਬ ਹੈ, ਕੋਈ ਦਿੱਲੀ ਨਹੀਂ ਹੈਗਾ। ਦਿੱਲੀ ਵਾਲਿਆਂ ਨੂੰ ਸਮਝ ਲੈਣਾ ਚਾਹੀਦਾ। ਇਹ ਦਿੱਲੀ ਵਾਲੇ ਭਗਵੰਤ ਮਾਨ ਜੀ ਸਮਝ ਲੈਣ ਵੀ ਦਿੱਲੀ ਵਾਲੇ ਜਿਹੜੇ ਤੁਰਦੇ ਫਿਰਦੇ ਰਾਹੀ ਨੇ, ਇਹਨਾਂ ਨੇ ਇੱਥੋਂ ਚਲੇ ਜਾਣਾ, ਤੁਸੀਂ ਲੋਕਾਂ ਦੇ ਵਿੱਚ ਜਾਣਾ, ਤੁਸੀਂ ਵੋਟਾਂ ਮੰਗਣੀਆਂ ਨੇਗੀਆਂ, ਤੁਹਾਨੂੰ ਸਵਾਲ ਹੋਣੇ ਨੇ, ਇਹਨਾਂ ਨੇ ਵੋਟਾਂ 'ਚ ਤੁਹਾਡੇ ਨਾਲ ਵੀ ਨਹੀਂ ਜਾਣਾ। ਸੋ ਇਸ ਕਰਕੇ ਆਪਦਾ ਜਿਹੜਾ ਹੈਗਾ ਜਾਬਤੇ 'ਚ ਰਹੋ, ਸੰਵਿਧਾਨ ਦੀ ਇੱਜ਼ਤ ਕਰੋ, ਜਿਹੜਾ ਸਾਨੂੰ ਹੱਕ ਸਾਡਾ ਸੰਵਿਧਾਨ ਦਿੰਦਾ ਉਹ ਉਹ ਤੇ ਤੁਸੀਂ ਜਿਹੜਾ ਹੈਗਾ ਇਹ ਹਮਲਾਵਰ ਨਾ ਹੋ। ਆਪਦੇ ਜਿਹੜੇ ਇਹ ਪੁਲਿਸ ਵਾਲੀਆਂ ਐਫ ਆਈ ਆਰਾਂ ਨੇ ਜਾਂ ਹੋਰ ਨੇ, ਇਹ ਆਪਦੇ ਕੰਟਰੋਲ 'ਚ ਰੱਖੋ, ਫੇਰ ਹੀ ਤੁਹਾਡੀ ਇੱਜ਼ਤ ਹੋਊਗੀ, ਅਦਰਵਾਈਜ਼ ਲੋਕਾਂ ਨੇ ਇਸੇ ਤਰੀਕੇ ਤੁਹਾਡਾ ਡਟ ਕੇ ਵਿਰੋਧ ਕਰਨਾ।
ਅੱਛਾ, ਤੁਹਾਡੇ ਤੇ ਕਿਸੇ ਤਰ੍ਹਾਂ ਦਾ ਇਸ ਚੀਜ਼ ਨੂੰ ਲੈ ਕੇ ਕੋਈ ਕੋਈ ਮੈਂਟਲ ਪ੍ਰੈਸ਼ਰ ਤੁਹਾਨੂੰ ਫੀਲ ਹੋਇਆ ਜਾਂ ਕਿਸੇ ਤਰ੍ਹਾਂ ਦਾ ਹੋਰ ਕੀ? ਤੁਸੀਂ ਤਾਂ ਜੋ ਇੱਕ ਹੱਕ ਸੱਚ ਦੀ ਆਵਾਜ਼ ਹੈ ਲੋਕਾਂ ਦਾ, ਤੁਸੀਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਨੁਮਾਇੰਦੇ ਹੋ, ਰਾਈਟ?
ਨਹੀਂ, ਬਿਲਕੁਲ ਕੋਈ ਮੈਂਟਲ ਪ੍ਰੈਸ਼ਰ ਨਹੀਂ। ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਅਸੀਂ ਫਿਰਦੇ ਹਾਂ ਜਾਂ ਬੋਲਦੇ ਹਾਂ ਜਾਂ ਰੈਲੀਆਂ ਕਰਦੇ, ਇੱਥੇ ਲੋਕਾਂ ਦੇ ਪ੍ਰੋਟੈਸਟ ਕਰਦੇ ਫਿਰਦੇ ਹਾਂ ਜਾਂ ਮੁਜ਼ਾਹਰੇ ਕਰਦੇ ਫਿਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਮੈਂਟਲ ਪ੍ਰੈਸ਼ਰ ਨਹੀਂ। ਇਸ ਤੇ ਕਹਿੰਦੇ ਆ ਕਿ ਹੋਰ ਪਰਚੇ ਪਾ ਦਿਓ ਜੇ ਸਾਡੀ ਗਲਤੀ ਹੈ, ਤੇ ਹੋਰ ਤੁਸੀਂ ਜਿਹੜਾ ਸਾਨੂੰ ਗ੍ਰਿਫਤਾਰ ਕਰਨਾ ਕਰ ਸਕਦੇ ਹੋ। ਤੇ ਪਰ ਦੇਖੋ, ਗੱਲ ਇਹ ਹੈ ਕਿ ਅਸੀਂ ਆਪਦੀ ਜਿਹੜੀ ਐਫ ਆਈ ਆਰ ਲੋਕਾਂ ਦੇ ਵਿੱਚ ਲੈ ਕੇ ਗਏ ਹਾਂ, ਲੋਕ ਸਾਨੂੰ ਸਾਥ ਦੇ ਰਹੇ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਤੇ ਜੇ ਗਲਤ ਕੀਤਾ ਹੁੰਦਾ ਤੇ ਲੋਕਾਂ ਨੇ ਸਾਡਾ ਸਾਥ ਨਹੀਂ ਦੇਣਾ ਸੀ। ਇਹੀ ਭਗਵੰਤ ਮਾਨ ਜੀ ਨੂੰ ਸਵਾਲ ਹੈ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਇਹੀ ਹੈਲੀਕਾਪਟਰ ਦੇ ਸਵਾਲ ਜਿਹੜੇ ਹੈਗੇ ਤੁਸੀਂ ਸੁਖਬੀਰ ਬਾਦਲ ਜੀ ਨੂੰ, ਤੁਸੀਂ ਆਪਣੇ ਕੈਪਟਨ ਸਾਹਿਬ ਨੂੰ ਤੇ ਤੁਸੀਂ ਚੰਨੀ ਚੰਨੀ ਜੀ ਨੂੰ ਪੁੱਛਦੇ ਹੁੰਦੇ ਸੀਗੇ, ਤੇ ਉਦੋਂ ਤਾਂ ਤੁਹਾਡੇ ਤੇ ਕੋਈ ਪਰਚਾ ਨਹੀਂ ਹੋਇਆ। ਤੇ ਇਹੀ ਗੱਲ ਮੈਂ ਹੁਣ ਕਹਿਣਾ ਚਾਹੁੰਦਾ ਵੀ ਅਸੀਂ ਵੀ ਸਵਾਲ ਕਰਾਂਗੇ ਤੇ ਤੁਸੀਂ ਸਾਨੂੰ ਹੁਣ ਰੋਕੋ ਨਾ।
ਅੱਛਾ, ਭਗਵੰਤ ਮਾਨ ਦੇ ਹੈਲੀਕਾਪਟਰ ਤੇ ਨਿਗਾਹ ਤੁਹਾਡੀ ਹੁਣ ਵੀ ਹੈ, ਚੈੱਕ ਤੁਸੀਂ ਹੁਣ ਵੀ ਕਰਦੇ ਹੋ ਕਿੱਥੇ ਲੈਂਡ ਹੋ ਰਿਹਾ, ਕਿੱਥੇ ਚੱਲ ਰਿਹਾ?
ਨਹੀਂ, ਉਹ ਮੈਂ ਤਾਂ ਵੈਸੇ ਦੇਖਦਾ ਪਿਆ ਸੀ, ਪਰਸੋਂ ਪੰਜ ਤਰੀਕ ਨੂੰ ਇਹ ਦੁਪਹਿਰੇ ਢਾਈ ਕੁ ਵਜੇ ਨਿਕਲੇ ਨੇਗੇ ਚੰਡੀਗੜ੍ਹ ਤੋਂ। ਇਹਨਾਂ ਨੇ ਵਧੀਆ ਪੌਣੇ ਦੋ ਘੰਟੇ ਦੀ ਉੱਥੇ ਹਿਮਾਲਿਆ ਦੇ ਵਿੱਚ ਪਹਾੜਾਂ ਦੇ ਵਿੱਚ ਇੱਕ ਰਾਈਡ ਜੀ ਕਰਕੇ ਆਏ ਆ, ਗੇੜਾ ਕੱਢ ਕੇ ਆਏ ਆ ਪੌਣੇ ਦੋ ਘੰਟਿਆਂ ਦਾ, ਕਿਤੇ ਉਤਰੇ ਨਹੀਂ, ਕਿਤੇ ਰੁਕੇ ਨਹੀਂ ਗੇ। ਤੋਂ ਇਹ ਤੋਂ ਲੱਗਦਾ ਕਿ ਜਿਵੇਂ ਆਪਾਂ ਇੱਕ ਨਜ਼ਾਰਾ ਜਿਹਾ ਲੈਣ ਲਈ ਨਹੀਂ ਗੇੜਾ ਜਿਹਾ ਕੱਢਦੇ ਹੁੰਦੇ, ਉਹਨੇ ਦੱਸਣ ਵੀ ਕਿਹੜੇ ਤੁਹਾਡੇ ਜਿਹੜੇ ਮੁੱਖ ਮਹਿਮਾਨ ਸੀਗੇ ਉੱਥੇ ਜਿਨ੍ਹਾਂ ਨੂੰ ਤੁਸੀਂ ਨਜ਼ਾਰਾ ਦਵਾ ਕੇ ਲਿਆਏ ਹੋ। ਪਿੱਛੇ ਜੇ ਇੱਕ ਤੁਹਾਡੇ ਜਿਹੜਾ ਹੈਗਾ ਇੱਕ ਲੀਡਰ ਦਾ ਇੱਕ ਬਰਥਡੇ ਵੀ ਸੀ ਕਿਤੇ, ਉਹਦਾ ਬਰਥਡੇ ਤਾਂ ਨਹੀਂ ਉੱਥੇ ਹਵਾ 'ਚ ਸੈਲੀਬ੍ਰੇਟ ਕਰਕੇ ਆਏ ਤੁਸੀਂ। ਸੋ ਇਹ ਸਵਾਲ ਬਣਦਾ, ਦੱਸਣਾ ਬਣਦਾ ਇਹਨਾਂ ਨੂੰ।
ਤੇ ਉਹ ਤੇ ਕਿੰਨਾ ਖਰਚਾ ਫਿਰ ਤੁਹਾਨੂੰ ਲੱਗਦਾ ਹੋ ਗਿਆ?
ਨਹੀਂ, ਖਰਚਾ ਤੇ ਕਾਫੀ ਹੈ, ਖਰਚਾ ਤੇ ਘੰਟਿਆਂ ਦੇ ਹਿਸਾਬ ਨਾਲ ਹੈ ਜੀ, ਲੱਖਾਂ ਦਾ, ਕਈ ਲੱਖਾਂ ਦਾ ਖਰਚਾ ਹੁੰਦਾ ਹੈਗਾ, ਤੇ ਉਹ ਤਾਂ ਆਰਟੀਆਈ ਤੋਂ ਪਤਾ ਲੱਗੂਗਾ। ਪਰ ਜੋ ਸਵਾਲ ਹੈ ਕਿ ਤੁਸੀਂ ਜਿਹੜੀ ਵੇਸਟੇਜ ਹੈ, ਇਹ ਪੱਕਾ ਹੈ ਕਿ ਜਿਹੜਾ ਉਹ ਕੋਈ ਕਿਸੇ ਵੀ ਪਬਲਿਕ ਦੇ ਹੱਕ ਦੇ ਵਿੱਚ ਜਾਂ ਪਬਲਿਕ ਦੇ ਫਾਇਦੇ ਲਈ ਨਹੀਂ ਹੋਇਆ, ਉਹ ਸਿਰਫ ਇਹਨਾਂ ਦੇ ਸਵਾਦ ਲਈ ਹੋਇਆ, ਕਿਉਂਕਿ ਕਿਤੇ ਉਤਰੇ ਨਹੀਂ, ਕਿਤੇ ਗੱਲ ਨਹੀਂ ਹੋਈ, ਸਿਰਫ ਇੱਕ ਗੇੜਾ ਕੱਢਿਆ ਗਿਆ ਪੌਣੇ ਦੋ ਘੰਟਿਆਂ ਦਾ, ਪਹਾੜਾਂ ਵਿੱਚ ਜਾਇਆ ਗਿਆ। ਸੋ ਇਹਨਾਂ ਨੂੰ ਦੱਸਣਾ ਬਣਦਾ, ਮੁੱਖ ਮੰਤਰੀ ਸਾਹਿਬ ਦੱਸ ਸਕਦੇ ਕਿ ਅਸੀਂ ਕੀ ਕੀਤਾ ਉੱਥੇ।
ਦੇਖੋ, ਜਿਹੜੇ ਜਿਹੜੇ ਪਰਚੇ ਕਰਨੇ ਆ ਪੱਤਰਕਾਰਾਂ ਦੇ ਉੱਤੇ, ਤੁਹਾਨੂੰ ਯਾਦ ਹੋਊਗਾ ਮਨਿੰਦਰ ਜੀ ਕਿ ਪਿਛਲੇ ਇਲੈਕਸ਼ਨ ਲੁਧਿਆਣਾ ਦੇ ਵਿੱਚ ਇੱਕ ਟਾਈਮਜ਼ ਨਾਓ ਦੀ ਭਾਵਨਾ ਕਿਸ਼ੋਰ ਕਰਕੇ ਪੱਤਰਕਾਰ ਆਈ ਸੀਗੀ, ਜਿਸ ਦੇ ਉੱਪਰ ਐਸਸੀ ਐਸਟੀ ਦਾ ਪਰਚਾ ਇਹਨਾਂ ਨੇ ਕਰਤਾ ਸੀਗਾ ਪੱਤਰਕਾਰ ਤੇ ਤੇ ਉਹਦੇ ਡਰਾਈਵਰ ਤੇ ਤੇ ਕੈਮਰਾਮੈਨ ਤੇ। ਉਸ ਤੋਂ ਬਾਅਦ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਲੁਧਿਆਣਾ ਦੀ ਅਦਾਲਤ ਦੇ ਵਿੱਚ। ਤਾਂ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਰਿਟ ਪਾਈ ਸੀ, ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਸਰਕਾਰ ਨੂੰ ਬਹੁਤ ਲਾਹਨਤਾਂ ਪਾਈਆਂ ਸੀਗੀਆਂ ਕਿ ਉਸ ਲੜਕੀ ਤੇ ਤੁਸੀਂ ਝੂਠੀ ਕਾਰਵਾਈ ਜਿਹੜੀ ਐਸਸੀ ਐਸਟੀ ਦੀ ਕੀਤੀ ਹੈ, ਕਿਉਂਕਿ ਉਸ ਕੁੜੀ ਨੇ ਕੇਜਰੀਵਾਲ ਦਾ ਜਿਹੜਾ ਉਹਨੇ ਸ਼ੀਸ਼ ਮਹਿਲ ਬਣਾਇਆ, ਉਹਦਾ ਉਸਨੇ ਕਵਰੇਜ ਕਰਤੀ ਸੀ।
ਬਿਲਕੁਲ ਜੀ, ਲਗਾਤਾਰ ਇਹ ਪਹਿਲਾ ਨਹੀਂ, ਕੋਈ ਪਹਿਲਾ ਪਰਚਾ ਨਹੀਂ, ਲਗਾਤਾਰ ਮੀਡੀਆ ਨੂੰ ਦਬਾਉਣ ਦੇ ਲਈ, ਕਿਉਂਕਿ ਅਰਵਿੰਦ ਕੇਜਰੀਵਾਲ ਹੋਣ, ਭਗਵੰਤ ਮਾਨ ਹੋਣ, ਮਨੀਸ਼ ਸਿਸੋਦੀਆ ਹੋਣ, ਜਦੋਂ ਤੱਕ ਕੋਈ ਦਿੱਲੀ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਕੇਂਦਰ ਸਰਕਾਰ ਕਰਦੀ ਹੈ, ਤਾਂ ਇਹ ਬੜਾ ਹੋ ਹੱਲਾ ਕਰਦੇ ਆ ਕਿ ਆਵਾਜ਼ ਬੰਦੀ ਹੈ ਜੀ, ਸਾਡੀ ਗੱਲ ਨਹੀਂ ਹੋਣ ਦੇ ਰਹੇ, ਮੀਡੀਆ ਨੂੰ ਦਬਾਇਆ ਜਾ ਰਿਹਾ। ਪਰ ਉਸ ਤੋਂ ਉਲਟ ਜੇਕਰ ਕਿਤੇ ਪੰਜਾਬ ਦੇ ਵਿੱਚ ਇਹ ਚੀਜ਼ ਵਰਤਦੀ ਹੈ, ਫਿਰ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ। ਪੰਜਾਬ 'ਚ ਉਦੋਂ ਉਲਟ ਕਰਦੇ ਨੇ। ਜਿਵੇਂ ਤੁਸੀਂ ਉਹਨਾਂ ਦੀ ਗੱਲ ਕੀਤੀ, ਉਹਨਾਂ ਤੇ ਪਰਚਾ ਪਾ ਦਿੱਤਾ S C S T act ਦਾ, ਤੇ ਮਾਣਯੋਗ ਹਾਈ ਕੋਰਟ ਨੇ ਇਹੀ ਸਵਾਲ ਕੀਤਾ ਕਿ ਐਕਸੀਡੈਂਟ ਹੋਇਆ, ਉਹਦੇ ਵਿੱਚ ਉਹ ਪੱਤਰਕਾਰ ਨੂੰ ਕਿਵੇਂ ਪਤਾ ਲੱਗਿਆ ਕਿ ਉਹ ਜਾਤ ਕੀ ਆ ਉਹਨਾਂ ਦੀ, ਜਿਹਨੂੰ ਲੈ ਕੇ।
ਉਸ ਨੂੰ ਉਹਦੀ ਜਾਤ ਕੀ ਹੈ? ਹਾਂ, ਬਿਲਕੁਲ ਸਹੀ ਗੱਲ,
ਤੇ ਉਸੇ ਤਰੀਕੇ ਨਾਲ ਇਸ ਤੋਂ ਪਹਿਲਾਂ ਵੀ ਸਾਡੇ ਤੇ ਵੀ ਪਰਚਾ, ਚੈਨਲ ਵੀ ਬੰਦ, ਪੱਤਰਕਾਰਾਂ ਦੀ ਕੁੱਟਮਾਰ, ਅਨੇਕਾਂ ਮਾਮਲੇ ਪੰਜਾਬ 'ਚ ਹੋ ਚੁੱਕੇ ਨੇ। ਇਹ ਪਹਿਲੀ ਸਰਕਾਰ ਹੈ ਜਿਹਦੇ ਲਗਭਗ ਡੇਢ ਸਾਲ ਦੇ ਵਿੱਚ ਸੱਤ ਪ੍ਰਦਰਸ਼ਨ ਪੰਜਾਬ 'ਚ ਹੋਏ ਨੇ, ਸੱਤ ਪ੍ਰਦਰਸ਼ਨ ਪੱਤਰਕਾਰਾਂ ਦੇ। ਚਾਹੇ ਤਾਂ ਉਹ ਸੰਦੀਪ ਲਾਧੂਕਾ ਨੇ ਜਦੋਂ ਸਵਾਲ ਕੀਤੇ ਪਠਾਨ ਮਾਜਰਾ ਸਾਹਿਬ ਨੂੰ ਵਿਧਾਨ ਸਭਾ 'ਚ, ਉਹ ਬੋਲੇ, ਉਸ ਤੋਂ ਬਾਅਦ ਅਸੀਂ ਪ੍ਰਦਰਸ਼ਨ ਕੀਤਾ, ਉਸ ਤੋਂ ਬਾਅਦ ਜਿਹੜਾ ਸਾਡੇ ਤੇ ਪਰਚਾ ਹੋਇਆ, ਉਸ ਤੋਂ ਬਾਅਦ ਰਣਜੀਤ ਗਿੱਲ, ਮਨਦੀਪ ਦੁਨੀਆ ਦਾ ਪੱਤਰਕਾਰ, ਹੁਣ ਫੇਰ ਸਾਡਾ ਇੱਕ ਜਿਹੜਾ ਸੰਘਰਸ਼ ਚੱਲ ਰਿਹਾ। ਸੋ ਇਹ ਪਹਿਲੀ ਸਰਕਾਰ ਹੈ ਜਿਹ 'ਚ ਪੱਤਰਕਾਰ ਮੈਦਾਨ 'ਚ ਉਤਰੇ ਹੋਏ ਹੈ ਤੇ ਪੱਤਰਕਾਰਾਂ ਵੱਲੋਂ ਖੁੱਲ੍ਹ ਕੇ ਐਲਾਨ ਕੀਤਾ ਹੋਇਆ ਕਿ ਅਸੀਂ ਚੁੱਪ ਨਹੀਂ ਬੈਠਾਂਗੇ। ਇੱਕ ਪਾਸੇ ਸਰਕਾਰ ਕੋਲੋਂ ਮੀਡੀਆ ਜਿਹੜਾ ਖਰੀਦਿਆ ਹੋਇਆ, ਜਿਹੜਾ ਸਰਕਾਰ ਜੋ ਪ੍ਰੈਸ ਕਾਨਫਰੰਸ ਕਰ ਦਿੰਦੀ ਹੈ, ਮੂਹਰੋਂ ਮਨ ਕੀ ਬਾਤ ਸੁਣ ਕੇ ਆ ਜਾਂਦਾ। ਦੂਜੇ ਪਾਸੇ ਉਹ ਮੀਡੀਆ ਜਿਹੜਾ ਲੋਕਾਂ ਦੇ ਵਿੱਚ ਖੜਾ। ਜੇ ਲੋਕਾਂ ਦੇ ਵਿੱਚ ਖੜਾ ਤਾਂ ਅੱਜ ਲੋਕ ਇਸ ਚੀਜ਼ ਨੂੰ ਆਪਣੇ ਤੇ ਹਮਲਾ ਮੰਨ ਰਹੇ ਹੈ। ਜੇ ਲੋਕਾਂ ਦੇ ਵਿੱਚ ਨਾ ਖੜਾ ਹੁੰਦਾ ਤਾਂ ਜਿਵੇਂ ਬਾਕੀ ਮੀਡੀਆ ਜਿਸ ਤਰੀਕੇ ਦੇ ਹਾਲਾਤਾਂ 'ਚ ਜੂਝ ਰਿਹਾ, ਤਾਂ ਲੋਕਾਂ ਨੇ ਇਗਨੋਰ ਕਰ ਦੇਣਾ ਸੀ। ਸੋ ਜਿਹੜੀ ਇਹ ਸਰਕਾਰ ਜਿਸ ਤਰੀਕੇ ਨਾਲ ਪੱਤਰਕਾਰਾਂ ਨੂੰ ਦਬਾਉਣ ਤੇ ਲੱਗੀ ਹੋਈ ਹੈ, ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਤੁਸੀਂ ਹੋ, ਅਸੀਂ ਆ। ਤੁਹਾਨੂੰ ਕੋਈ ਚੈਨਲ ਦੇ ਵਿੱਚ ਲੱਗਿਆ ਕਿ ਇੱਥੇ ਮੇਰੀ ਆਵਾਜ਼ ਦੱਬਦੀ ਹੈ ਤਾਂ ਤੁਸੀਂ ਆਪ ਬੋਲਣ ਲੱਗ ਜਾਓਗੇ, ਤੁਸੀਂ ਬੋਲ ਵੀ ਰਹੇ ਹੋ। ਮਤਲਬ ਪੰਜਾਬ ਦੇ ਵਿੱਚ ਇਹ ਚੀਜ਼ਾਂ ਪੋਸੀਬਲ ਨਹੀਂ ਆ। ਪੰਜਾਬ ਆਈਂ ਬੋਲਦਾ ਆ। ਜਿਵੇਂ ਇੱਥੇ ਗੱਲ ਹੋਈ ਕਿ ਕਹਿੰਦੇ ਆ ਕਿ ਭਗਵੰਤ ਸਿੰਘ ਮਾਨ ਨੇ ਸਵਾਲ ਕਰਨੇ ਸਿਖਾਏ ਆ, ਸਵਾਲ ਕਰਨੇ ਸਾਨੂੰ ਬਾਬੇ ਨਾਨਕ ਨੇ ਸਿਖਾਏ ਆ, ਸਵਾਲ ਕਰਨੇ ਸਾਨੂੰ ਦਸਵੇਂ ਪਾਤਸ਼ਾਹ ਨੇ ਸਿਖਾਏ ਆ, ਸਵਾਲ ਕਰਨੇ ਸਾਨੂੰ ਕਰਤਾਰ ਸਰਾਭੇ, ਭਗਤ ਸਿੰਘ ਵਰਗਿਆਂ ਨੇ ਸਿਖਾਏ ਆ। ਸੋ ਅਸੀਂ ਸਵਾਲ ਉਹਨਾਂ ਦੇ ਸਿਖਾਏ ਵੇ ਤੇ ਅਸੀਂ ਉਹ ਲਗਾਤਾਰ ਕਰਦੇ ਆ ਤੇ ਕਰਦੇ ਰਵਾਂਗੇ।
ਸਹੀ ਗੱਲ ਹੈ। ਇੱਕ ਹੋਰ ਬੜਾ ਨੈਰੇਟਿਵ ਜਿਹੜਾ ਹੈਗਾ, ਉਹ ਇਹਨਾਂ ਦੇ I T cell ਵੱਲੋਂ ਸਪਰੈਡ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਇਹ ਤਾਂ ਪੱਤਰਕਾਰ ਨਹੀਂ, ਇਹ ਤਾਂ ਵਲੌਗਰ ਨੇ।
ਜੀ ਜੀ ਜੀ
ਪਰ ਦੇਸ਼ ਦੇ ਵਿੱਚ ਵੱਡੇ ਵੱਡੇ ਚੈਨਲਸ ਹੈ, ਜਿਵੇਂ ਦਾ ਵਾਇਰ ਹੋ ਗਿਆ ਔਰ ਜਿਵੇਂ ਰਵੀਸ਼ ਕੁਮਾਰ ਹੈ, ਔਰ ਮੈਨੂੰ ਲੱਗਦਾ ਜਿਹੜੇ ਚੈਨਲਾਂ ਦੇ ਵਿੱਚੋਂ ਪਹਿਲਾਂ ਕੰਮ ਕਰਦੇ ਰਹੇ ਨੇ, ਉਹਨਾਂ ਨਾਲੋਂ ਵੱਧ ਉਹਨਾਂ ਚੈਨਲ ਉਹਨਾਂ ਦੇ ਆਪ ਦੇ ਸਬਸਕ੍ਰਾਈਬਰਸ ਨੇ, ਕਿਉਂਕਿ ਇਹ ਤਾਂ ਲੋਕ ਡਿਸਾਈਡ ਕਰਨਗੇ ਕਿ ਇਹ ਪੱਤਰਕਾਰ ਹੈ ਕਿ ਨਹੀਂ ਹੈ।
ਜੀ ਜੀ ਹੂੰ ਬਿਲਕੁਲ
ਆਪਾਂ ਇੰਡੀਪੈਂਡੈਂਟ ਜਰਨਲਿਸਟ ਦੀ ਕੈਟਾਗਰੀਜ਼ ਦੇ ਵਿੱਚ ਆਉਨੇ ਆ, ਰਾਈਟ?
ਜੀ,
ਮੈਂ ਦੇਖ ਰਹੀ ਹਾਂ ਕਿ ਬਹੁਤ ਇਹਨਾਂ ਦਾ ਜਿਹੜਾ I T cell ਆ, ਉਹ ਜ਼ਹਿਰ ਫੈਲਾ ਰਿਹਾ ਹੈ।
ਬਿਲਕੁਲ। ਹੁਣ ਤੁਸੀਂ ਇਸ ਤੋਂ ਹੀ ਰੱਖ ਲਓ, ਤੁਸੀਂ ਅਨੇਕਾਂ ਚੈਨਲਾਂ 'ਚ ਕੰਮ ਕੀਤਾ, ਤੁਹਾਨੂੰ ਲੱਗਦਾ ਹੈ ਕਿ ਇੱਥੇ ਮੈਂ ਜਿਹੜੀ ਆਹ ਗੱਲ ਕਰਕੇ ਲਗਾਈ ਸੀ ਲੋਕਾਂ ਦੀ, ਮੰਨ ਲਓ ਕੋਈ ਨਸ਼ੇ ਤੇ ਤੁਸੀਂ ਰਿਪੋਰਟ ਕੀਤੀ, ਤੁਸੀਂ ਉਹ ਚੈਨਲ ਨੂੰ ਭੇਜੀ, ਉਹਨੇ ਨਹੀਂ ਚਲਾਈ ਮੰਨ ਲਓ, ਤਾਂ ਤੁਹਾਡੇ ਮਨ ਦੇ ਵਿੱਚ ਤਾਂ ਇਹ ਹੋਊਗਾ ਨਾ ਕਿ ਮੇਰੀ ਆਵਾਜ਼ ਦਬੀ ਰਹਿ ਗਈ ਲੋਕਾਂ ਨੂੰ ਲੱਗਿਆ। ਮਤਲਬ ਜਿਹੜੇ ਬੰਦੇ ਨੂੰ ਵੀ ਲੱਗਦਾ ਕਿ ਜੋ ਮੈਂ ਗੱਲ ਕਰ ਰਿਹਾ ਉਹ ਚੱਲ ਨਹੀਂ ਰਹੀ, ਜੋ ਲੋਕ ਮੇਰੇ ਬੋਲ ਰਹੇ ਆ ਉੱਥੇ ਕੱਟ ਵੱਢ ਹੋ ਰਹੀ ਹੈ, ਤਾਂ ਫਿਰ ਇਹ ਨਹੀਂ ਤੈਅ ਕਰੂਗਾ ਕਿ ਲੱਖ ਵਾਲਾ ਮੈਂ ਹੱਥ 'ਚ ਫੜਿਆ ਜਾਂ ਪੰਜ ਸੌ ਰੁਪਏ ਵਾਲਾ। ਗੱਲ ਇਹ ਹੈ ਕਿ ਗੱਲ ਕਿਹਦੀ ਹੋ ਰਹੀ ਹੈ। ਜੇ ਗੱਲ ਲੋਕਾਂ ਦੀ ਹੋ ਰਹੀ ਹੈ, ਗੱਲ ਮੁੱਦਿਆਂ ਦੀ ਹੋ ਰਹੀ ਹੈ, ਫਿਰ ਲੋਕ ਲੋਕ ਵੀ ਤੁਸੀਂ ਗਰਾਊਂਡ ਤੇ ਜਾਂਦੇ ਹੋ, ਇਹ ਥੋੜ੍ਹੀ ਕਹਿੰਦੇ ਆ ਕਿ ਇਹਦੇ ਕੋਲੇ ਕੈਮਰਾ ਕਿੱਡਾ ਹੈ, ਇਹਦੇ ਕੋਲੇ ਕਿ ਪੱਤਰਕਾਰ ਹੈ, ਜਾਂ ਲੋਕ ਡਿਗਰੀ ਪੁੱਛ ਕੇ ਇੰਟਰਵਿਊ ਦਿੰਦੇ ਆ। ਲੋਕ ਕਹਿੰਦੇ ਆ ਕਿ ਸਾਡਾ ਦੁੱਖ ਕੌਣ ਸੁਣਨ ਆਇਆ ਤੇ ਉਹ ਦੁੱਖ ਨੂੰ ਚਲਾ ਕੌਣ ਰਿਹਾ, ਸੁਣ ਕੇ ਇਕੱਲਾ ਜਾ ਤਾਂ ਨਹੀਂ ਰਿਹਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਥੋੜ੍ਹੀ ਤੈਅ ਕਰੂਗੀ ਕਿ ਕੌਣ ਪੱਤਰਕਾਰ ਹੈ, ਕੌਣ ਨਹੀਂ ਪੱਤਰਕਾਰ, ਜਾਂ ਇਹ ਕਹਿਣਗੇ ਕਿ ਡਿਗਰੀ ਵਾਲਾ ਪੱਤਰਕਾਰ ਹੈ ਜਾਂ ਬਿਨਾਂ ਡਿਗਰੀ ਵਾਲਾ। ਹਾਲਾਂਕਿ ਸਾਡੇ ਕੋਲ ਡਿਗਰੀਆਂ, ਅਸੀਂ ਇਹਨਾਂ ਨੂੰ ਥੋੜ੍ਹੀ ਦਿਖਾਉਣੀ ਹੈ। ਪਰ ਗੱਲ ਇਹ ਕਹਿ ਰਹੇ ਹਾਂ ਕਿ ਪੱਤਰਕਾਰਤਾ ਤਾਂ ਹਰ ਇੱਕ ਪੰਜਾਬ ਦਾ ਬੰਦਾ ਪੱਤਰਕਾਰ। ਅੱਜ ਹਰ ਇੱਕ ਬੰਦੇ ਕੋਲੇ ਮੋਬਾਈਲ ਆ, ਆਹ ਸਾਥੀ ਕੋਲੇ ਮੋਬਾਈਲ ਆ, ਇਹਨਾਂ ਕੋਲੇ ਮੋਬਾਈਲ ਹੈ, ਇਹਨਾਂ ਕੋਲੇ ਮੋਬਾਈਲ ਹੈ। ਇਹ ਜਿੱਥੇ ਵੀ ਇਹਨਾਂ ਨੂੰ ਲੱਗਦਾ ਕਿ ਆਹ ਗਲਤ ਘਟਨਾ ਹੋ ਰਹੀ ਹੈ, ਲਾਈਵ ਕਰ ਦਿੰਦੇ ਆ, ਤਾਂ ਉਹ ਖਬਰਾਂ ਤਾਂ ਫਿਰ ਵੱਡੇ ਵੱਡੇ ਚੈਨਲ ਚੱਕ ਲੈਂਦੇ ਆ, ਉਹ ਉਹ ਵੀਡੀਓ ਨੂੰ ਤਾਂ ਵੱਡੇ ਵੱਡੇ ਚੈਨਲ ਚੱਕ ਲੈਂਦੇ ਆ। ਸੋ ਸਿਟੀਜ਼ਨ ਜਰਨਲਿਜ਼ਮ ਵੀ ਇੱਕ ਚੀਜ਼ ਹੁੰਦੀ ਹੈ, ਜੇ ਕਿਤੇ ਕਰਨੀ ਹੈ ਤਾਂ ਵੀ ਮਤਲਬ ਹਰ ਬੰਦਾ ਪੱਤਰਕਾਰਤਾ ਕਰ ਸਕਦਾ। ਅਸੀਂ ਤਾਂ ਫਿਰ ਵੀ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਹਾਂ। ਸੋ ਆਮ ਆਦਮੀ ਪਾਰਟੀ ਦਾ ਜਿਹੜਾ I T cell ਆ, ਉਹਦਾ ਤਾਂ ਜ਼ੋਰ ਲੱਗੇ ਲੱਗਣਾ ਹੀ ਲੱਗਣਾ, ਕਿਉਂਕਿ ਸਰਕਾਰ ਡੈਮੇਜ ਬਹੁਤ ਹੋ ਚੁੱਕੀ ਹੈ ਇਸ ਮੁੱਦੇ ਦੇ ਉੱਤੇ, ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਸੋ ਪੱਤਰਕਾਰ ਕੌਣ ਹੈ, ਕੌਣ ਨਹੀਂ ਹੈ, ਇਹ ਤੈਅ ਕਰਨਾ ਸਾਡੇ ਲੋਕਾਂ ਨੇ, ਜਿਨ੍ਹਾਂ ਨੇ ਸਾਨੂੰ ਪੱਤਰਕਾਰ ਮੰਨਣਾ ਜਾਂ ਨਹੀਂ ਮੰਨਣਾ। ਜੇ ਉਹ ਮੰਨਦੇ ਆ ਤਾਂ ਸਾਡੀ ਖਾਤਰ ਲੜ ਰਹੇ ਆ, ਜੇ ਉਹ ਸਾਨੂੰ ਨਾ ਮੰਨਦੇ ਹੁੰਦੇ ਤਾਂ ਅੱਜ ਸਾਨੂੰ ਇੱਥੇ ਅਸੀਂ ਦਬੇ ਰਹਿ ਜਾਣਾ ਸੀ ਇਸ ਪਰਚੇ ਦੇ ਹੇਠ, ਸਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਸੀ।
ਭਗਵੰਤ ਮਾਨ ਸ਼ਾਇਦ ਭੁੱਲ ਗਏ ਨੇ ਕਿ ਜਿਹੜੀ ਆਰਟੀਆਈਆਂ ਉਹ ਆਪ ਐਕਸਪੋਜ਼ ਕਰ ਕਰਕੇ, ਦਿਖਾ ਦਿਖਾ ਕੇ ਪਹਿਲਾਂ ਮੈਂਬਰ ਪਾਰਲੀਮੈਂਟ ਬਣੇ, ਫਿਰ ਉਹ ਮੁੱਖ ਮੰਤਰੀ ਬਣੇ, ਅੱਜ ਉਹੀ ਆਰਟੀਆਈਆਂ ਜਦੋਂ ਐਕਸਪੋਜ਼ ਹੋ ਰਹੀਆਂ ਨੇ, ਕਿਉਂਕਿ ਇਹ ਤਾਂ ਹਮੇਸ਼ਾ ਹੁੰਦਾ ਰਹੂਗਾ, ਚਾਹੇ ਸਰਕਾਰ ਕੋਈ ਮਰਜ਼ੀ ਆਵੇ, ਲੋਕਾਂ ਨੇ ਆਪਦੇ ਹੱਕ ਸੱਚ ਦੀ ਗੱਲ ਕਰਨੀ ਹੀ ਕਰਨੀ ਹੈ, ਰਾਈਟ? ਤਾਂ ਅੱਜ ਉਹਨਾਂ ਨੂੰ ਕਿਉਂ ਇੰਨਾ ਜ਼ਿਆਦਾ ਜਿਹੜਾ ਹੈਗਾ ਉਹ ਇੱਕ ਤਾਨਾਸ਼ਾਹ ਜਿਹੜਾ ਹੈਗਾ, ਇਹ ਇੱਕ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿਵੇਂ ਅਨਡਿਕਲੇਅਰਡ ਇਹ ਇੱਕ ਤਰ੍ਹਾਂ ਦੀ ਐਮਰਜੈਂਸੀ ਹੁੰਦੀ ਹੈ ਦੇਸ਼ 'ਚ।
ਬਿਲਕੁਲ ਜੀ, ਮਤਲਬ ਇੱਥੇ ਬਹੁਤ ਕੁਝ ਕਹਿ ਕੇ ਨਹੀਂ ਹੋ ਰਿਹਾ। ਜਿਵੇਂ ਤੁਸੀਂ ਅਨਡਿਕਲੇਅਰ ਡੈਮੋਕ੍ਰੇਸੀ ਸੌਰੀ ਐਮਰਜੈਂਸੀ ਦੀ ਗੱਲ ਕੀਤੀ ਹੈ, ਇਹ ਐਮਰਜੈਂਸੀ ਹੁੰਦੀ ਹੈ, ਮਤਲਬ ਬੋਲਣ ਦੀ ਆਜ਼ਾਦੀ ਦੇ ਉੱਤੇ ਪਾਬੰਦੀ ਲਾਉਣਾ, ਜਿੱਥੇ ਕਿ ਸਾਨੂੰ ਸਾਡਾ ਸੰਵਿਧਾਨ, ਅਸੀਂ ਛੱਬੀ ਜਨਵਰੀ ਸਾਡੇ ਆਉਣ ਵਾਲੀ ਅਸੀਂ ਗੱਲ ਕਰਦੇ ਹਾਂ ਗਣਤੰਤਰਤਾ ਦਿਵਸ ਦੀ, ਸੰਵਿਧਾਨ ਦੀ, ਉਹ ਸਾਨੂੰ ਆਜ਼ਾਦੀ ਦਿੰਦਾ। ਆਰਟੀਕਲ ਉੱਨੀ ਇੱਕ ਇਹ ਸਾਨੂੰ ਆਜ਼ਾਦੀ ਦਿੰਦਾ ਕੋਈ ਵੀ ਬੰਦਾ ਸਾਰਥਕ ਤਰੀਕੇ ਨਾਲ ਬੋਲ ਸਕਦਾ, ਆਪਦੇ ਭਾਵ ਪ੍ਰਗਟ ਕਰ ਸਕਦਾ, ਕੁਝ ਵੀ ਕਰ ਸਕਦਾ, ਲਿਖ ਸਕਦਾ।
ਫਰੀਡਮ ਆਫ ਸਪੀਚ।
ਪਰ ਜਦੋਂ ਸਰਕਾਰਾਂ ਨੂੰ ਇਹ ਲੱਗਦਾ ਹੈ ਕਿ ਇਹ ਬੋਲੀ ਗੱਲ ਸਾਨੂੰ ਡੈਮੇਜ ਕਰ ਰਹੀ ਹੈ, ਅਸੀਂ ਜਹਾਜ਼ ਲੈ ਕੇ ਉੱਡੇ, ਸਾਡਾ ਕੌਣ ਉੱਡਿਆ, ਸਿਰਫ ਇਹੀ ਸਵਾਲ ਕੀਤਾ, ਜਿਹਦਾ ਜਵਾਬ ਇਹ ਬਣਦਾ ਸੀ ਕਿ ਫਲਾਨਾ ਲੈ ਗਿਆ ਸੀਗਾ, ਜਿਹੜੀ ਮੀਡੀਆ 'ਚ ਖਬਰ ਚੱਲੀ ਆ ਉਹਦੇ ਤੇ ਸਾਡਾ ਜਵਾਬ ਹੈ। ਕਿਤੇ ਇਹ ਜਵਾਬ ਸੀ, ਕਿਤੇ ਪਰਚੇ ਪਾ ਕੇ ਇਕੱਲਾ ਸਾਨੂੰ ਨਹੀਂ, ਉਹਨਾਂ ਨੇ ਹਰ ਇੱਕ ਬੰਦੇ ਨੂੰ ਚੁੱਪ ਕਰਾਉਣਾ, ਜਿਹੜਾ ਕੋਈ ਕਮੈਂਟ ਵੀ ਕਰ ਰਿਹਾ, ਜਿਹੜਾ ਕੋਈ ਲਾਈਕ ਵੀ ਕਰ ਰਿਹਾ ਸਰਕਾਰ ਖਿਲਾਫ ਪਾਈ ਪੋਸਟ ਨੂੰ, ਜਿਹੜਾ ਕੋਈ ਖੁਦ ਆਪਣੇ ਭਾਵ ਜਿਹੜੇ ਆ ਪ੍ਰਗਟ ਕਰ ਰਿਹਾ। ਕਿਉਂਕਿ ਸੱਤ ਤੋਂ ਲਗਭਗ ਛੇ ਆਈਡੀਆਂ ਤਾਂ ਉਹ ਨੇ ਜਿਹੜੇ ਪੱਤਰਕਾਰ, ਪਤਾ ਨਹੀਂ ਪੱਤਰਕਾਰ ਨੇ ਜਾਂ ਉਹ ਵੈਸੇ ਲਗਾਤਾਰ ਮੀਡੀਆ ਦੇ ਉੱਤੇ ਅਪਡੇਟ ਰਹਿੰਦੇ ਨੇ। ਸੋ ਇਸ ਕਰਕੇ ਉਹਨਾਂ ਦਾ ਇੱਕ ਮਕਸਦ ਰਾਹੀਂ ਬਾਕੀਆਂ ਨੂੰ ਡਰਾਉਣਾ ਹੈ।
ਨੰਬਰ ਦੋ ਦੇ ਉੱਤੇ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ, ਇਹ ਤੋਂ ਇੱਕ ਸਿੱਧ ਹੈ ਕਿ ਕੱਲ੍ਹ ਨੂੰ ਪਿੰਡਾਂ 'ਚ ਆਏ ਨੂੰ ਲੋਕਾਂ ਨੇ ਸੱਥਾਂ 'ਚ ਸਵਾਲ ਕਰਨੇ ਆ ਕਿ ਤੁਸੀਂ ਆਹ ਵਾਅਦੇ ਕੀਤੇ ਸੀ, ਤੁਸੀਂ ਕਿਹਾ ਸੀ ਸੋਲਾਂ ਮੈਡੀਕਲ ਕਾਲਜ ਖੋਲ੍ਹਾਂਗੇ, ਤੁਸੀਂ ਕਿਹਾ ਸੀ ਅਸੀਂ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ, ਤੁਸੀਂ ਕਿਹਾ ਸੀ ਨਸ਼ਾ ਮੁਕਤ ਕਰਾਂਗੇ। ਉਹ ਸਵਾਲ ਹੋਣੇ ਆ। ਜਦੋਂ ਸਵਾਲ ਹੋਣੇ ਤਾਂ ਉਦੋਂ ਪਹਿਲਾਂ ਇੱਕ ਮਾਹੌਲ ਬਣਾਇਆ ਜਾ ਸਕੇ ਤਾਂ ਕਿ ਸਵਾਲ ਕਰਨ ਵਾਲਿਆਂ ਨੂੰ ਪਹਿਲਾਂ ਹੀ ਚੁੱਪ ਕਰਾਇਆ ਜਾ ਸਕੇ। ਇਹ ਮਾਹੌਲ ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ ਹੈਗਾ।
ਔਰ ਮੈਂ ਤਾਂ ਸਮਝਦੀ ਹਾਂ, ਜਿਵੇਂ ਇਹ ਕਹਿੰਦੇ ਨੇ ਅਸੀਂ ਆਮ ਆਦਮੀ, ਅਸੀਂ ਆਮ ਲੋਕਾਂ ਦੀ ਸਰਕਾਰ ਹੈਗੇ ਆ, ਇਹਨਾਂ ਨੂੰ ਖੁਦ ਅਜਿਹੇ ਜਿਹੜੇ ਖਰਚੇ ਨੇ ਜਾਂ ਜੋ ਵੀ ਇਹ ਲੋਕਾਂ ਦਾ ਟੈਕਸ ਖਰਚ ਰਹੇ, ਇਹਨਾਂ ਨੂੰ ਖੁਦ ਇਹ ਐਕਸਪੋਜ਼ ਕਰਨੇ ਚਾਹੀਦੇ, ਲੋਕਾਂ ਦੇ ਸਾਹਮਣੇ ਖੁਦ ਨਸ਼ਰ ਕਰਨੇ ਚਾਹੀਦੇ ਨੇ। ਬਿਲਕੁਲ, ਤਾਂ ਤੁਹਾਡੇ ਨਾਲ ਲੋਕ ਖੜੇ ਆ, ਪੰਜਾਬ ਦੇ ਸੱਚ ਦੇ ਨਾਲ ਖੜੇ ਆ, ਔਰ ਤੁਸੀਂ ਲੋਕਾਂ ਦੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਹੋ ਤਾਂ ਲੋਕ ਤੁਹਾਡੇ ਨਾਲ ਖੜੇ ਨੇ। ਰਣਜੀਤ ਜੀ, ਤੁਹਾਡੇ ਨਾਲ ਵੀ ਪਿੱਛੇ ਜੇ ਹਾਦਸਾ ਹੋਇਆ, ਕੁੱਟਮਾਰ ਤੁਹਾਡੀ ਕੀਤੀ ਗਈ, ਸਿਰਫ ਇਸ ਗੱਲ ਕਰਕੇ ਵੀ ਤੁਹਾਡੀ ਜਿਹੜੀ ਆਵਾਜ਼ ਆ ਉਸ ਨੂੰ ਬੰਦ ਕੀਤਾ ਜਾਵੇ।
ਹਾਂ ਬਿਲਕੁਲ, ਜਦੋਂ ਦੀ ਸਰਕਾਰ ਬਣੀ ਹੈ, ਬਣੀ ਤਾਂ ਹੋਰ ਤਰੀਕੇ ਨਾਲ ਸੀ, ਤਾਂ ਆਪ ਹੀ ਕਹਿੰਦੇ ਸੀ ਵੀ ਤੁਸੀਂ ਇੱਕ ਮੋਬਾਈਲ ਚੱਕੋ, ਮੈਂ ਜਿਹੜਾ ਮੋਬਾਈਲ ਹੈ ਉਹਨੂੰ ਕੈਮਰਾ ਬਣਾ ਲਓ, ਤਾਂ ਜਿਹੜਾ ਕੁਝ ਹੋ ਰਿਹਾ ਤੁਸੀਂ ਸਾਹਮਣੇ ਲੈ ਕੇ ਆਓ। ਜੇਕਰ ਉਹੀ ਕੰਮ ਹੁਣ ਇਹਨਾਂ ਦੀ ਸਰਕਾਰ ਬਣ ਗਈ, ਠੀਕ ਹੈ, ਇਹਨਾਂ ਲੋਕਾਂ ਨੂੰ ਸਿਖਾਇਆ, ਲੋਕ ਸਿੱਖ ਗਏ ਨੇ, ਤਾਂ ਪੱਤਰਕਾਰਾਂ ਦਾ ਤਾਂ ਕੰਮ ਹੈ, ਪੱਤਰਕਾਰਾਂ ਤਾਂ ਸਵਾਲ ਕਰਨੇ ਆ ਨਾ। ਜੇਕਰ ਕਿਤੇ ਗਲਤ ਹੋ ਰਿਹਾ, ਪੱਤਰਕਾਰਾਂ ਤਾਂ ਅੱਗੇ ਲੈ ਕੇ ਆਉਣੀ ਨਾ ਗੱਲ।
ਜੋ ਮੀਡੀਆ ਹੈ ਉਹ ਦੇਸ਼ ਦਾ ਆਕਸੀਜਨ ਹੈ, ਉਹ ਲੋਕਾਂ ਦੇ ਲਈ ਇੱਕ ਆਕਸੀਜਨ ਦਾ ਕੰਮ ਕਰਦਾ ਹੈ।
ਪਰ ਜਿਹੜੇ ਕੋਈ ਵੀ ਸਿਆਸਤ ਧਿਰ ਹੋਵੇ, ਉਹਨਾਂ ਨੂੰ ਮੀਡੀਆ ਤੋਂ ਡਰ ਲੱਗਦਾ ਹੈ। ਡਰ ਉਸ ਵੇਲੇ ਲੱਗਦਾ ਜਦੋਂ ਉਹਨਾਂ ਦੀਆਂ ਪੋਲਾਂ ਖੁੱਲ੍ਹਦੀਆਂ। ਤਾਂ ਆਰਟੀਆਈ ਐਕਟਿਵਿਸਟ ਦਾ ਕੰਮ ਹੈ, ਉਹਨੇ ਆਰਟੀਆਈ ਪਾ ਕੇ ਜਾਣਕਾਰੀ ਲੈਣੀ ਹੈ, ਹਨਾ? ਤਾਂ ਪੱਤਰਕਾਰ ਦਾ ਕੰਮ ਵੀ ਇਹੀ ਹੈ ਸਿਮਿਲਰੀ। ਤਾਂ ਦੂਜੀ ਗੱਲ ਇਹ ਆ, ਇਹ ਸਰਕਾਰ ਇਹੋ ਜਿਹੀ ਆ, ਜੇ ਕੋਈ ਬੰਦਾ ਆਪਦੀ ਖੁਦ ਦੀ ਫੋਟੋ ਪੋਸਟ ਕਰਦਾ ਤਾਂ ਉਹਦੀ ਫੋਟੋ ਤੋਂ ਵੀ ਇਹ ਸਰਕਾਰ ਡਰਦੀ ਆ, ਤਾਂ ਉਹ ਫੋਟੋਆਂ ਤੱਕ ਡਿਲੀਟ ਕੀਤੀਆਂ ਜਾਂਦੀਆਂ। ਤਾਂ ਮੇਰੇ ਨਾਲ ਹੋਇਆ, ਜਦੋਂ ਨਸ਼ੇ ਦੀ ਗੱਲ ਕੀਤੀ, ਸਾਡੀਆਂ ਕਮੇਟੀਆਂ ਚੱਲੀਆਂ ਸਤਾਈ, ਤੁਹਾਨੂੰ ਪਤਾ ਗਿੱਦੜਬਾਹਾ ਦੇ ਵਿੱਚ, ਤਾਂ ਜਦੋਂ ਸਰਕਾਰ ਨੇ ਕੋਈ ਸਹਿਯੋਗ ਨਹੀਂ ਦਿੱਤਾ ਸੀ, ਕਮੇਟੀ ਭੰਗ ਕਰਤੀ। ਅਸੀਂ ਆਖਿਆ ਵੀ ਲੋਕਾਂ ਨੂੰ ਅਵੇਅਰ ਕੀਤਾ ਵੀ ਤੁਸੀਂ ਇਹਨਾਂ ਦੇ ਨਸ਼ਿਆਂ ਜਿਹੜਾ ਯੁੱਧ ਚਲਾਇਆ ਜਾ ਰਿਹਾ, ਇਹ ਯੁੱਧ ਤੁਹਾਡਾ ਆਪਣੇ ਆਪ ਦਿਆਂ ਵਿਰੁੱਧ ਹੈ, ਤੁਹਾਡੇ ਤੁਸੀਂ ਜਿਹੜੇ ਲੋਕ ਨੇ ਤੁਹਾਡੇ ਆਪ ਦੇ ਦੁਸ਼ਮਣ ਬਣ ਜਾਣਗੇ। ਤਾਂ ਇਹਨਾਂ ਨੇ ਕੀ ਕਰਿਆ, ਜਦੋਂ ਲਿਖ ਕੇ ਮੈਂ ਪੋਸਟ ਫੋਟੋ ਪਾਈ, ਕੱਲੀ ਫੋਟੋ ਮੇਰੀ ਡਿਲੀਟ ਕਰਤੀ, ਕਿਉਂਕਿ ਟੈਕਸਟ ਤਾਂ ਕਰ ਨਹੀਂ ਸਕਦੇ ਕਿ ਇਹਨਾਂ ਕੋਲੇ ਹੋਰ ਕੀ ਹੈ। ਐਸਐਸਪੀ ਦਫ਼ਤਰ ਸੱਦਿਆ, ਡਰਾਇਆ ਧਮਕਾਇਆ, ਨਹੀਂ ਨਹੀਂ ਮੰਨੇ। ਤਾਂ ਗੱਲ ਇਹ ਆ, ਜਿਹੜੀ ਕੋਈ ਆਵਾਜ਼ ਹੈ, ਜਾਗਦੀ ਜ਼ਮੀਰ ਵਾਲੇ ਨੇ ਜਿਹੜੇ ਆਵਾਜ਼ ਚੱਕਣਗੇ, ਠੀਕ ਹੈ, ਉਹਨਾਂ ਨੂੰ ਇਹ ਟੀਚਰਾਂ ਵੀ ਕਰਨਗੇ, ਉਹਨਾਂ ਨੂੰ ਬਲੈਕਮੇਲਰ ਵੀ ਕਹਿਣਗੇ, ਉਹਨਾਂ ਨੂੰ ਇਹ ਵਿਕਾਊ ਵੀ ਕਹਿਣਗੇ। ਪਰ ਇੱਕ ਗੱਲ ਹੈ, ਜਦੋਂ ਇਹ ਸੱਤਾ 'ਚ ਨਾ ਹੋਏ ਤਾਂ ਜਦੋਂ ਇਹਨਾਂ ਦੇ ਪੈਂਦੀਆਂ ਹੋਈਆਂ, ਜਦੋਂ ਭਗਵੰਤ ਮਾਨ ਕਹਿੰਦਾ ਸੀ ਡਲਾ ਤੋਂ ਡਲਾ ਹੋਤਾ, ਇਧਰ ਸੇ ਚਲਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ, ਹੈ ਨਾ, ਜਦੋਂ ਇਹਨਾਂ ਦੇ ਵੱਜਣਗੇ ਨਾ, ਉਦੋਂ ਪਤਾ ਲੱਗਣਾ ਇਹਨਾਂ ਨੂੰ। ਜੇ ਤੁਸੀਂ ਕਹਿ ਤਾਂ ਦਿੱਤਾ ਹਰਸਿਮਰਤ ਕੌਰ ਬਾਦਲ ਵੇਲੇ ਤੁਸੀਂ ਕਿਵੇਂ ਕਹਿੰਦੇ ਕਿੱਕਲੀ ਕਲੀਰ ਦੀ ਕਿਵੇਂ ਪਾਉਂਦੇ ਸੀ, ਜੇ ਕੋਈ ਤੁਹਾਡੇ ਤੇ ਹੁਣ ਤੰਜ ਕੱਸਦਾ ਤੇ ਹੁਣ ਤੁਹਾਨੂੰ ਭੈੜਾ ਲੱਗਦਾ।
ਦੇਖੋ, ਤੁਹਾਨੂੰ ਵੀ ਪਤਾ ਹੋਊਗਾ ਕਿ ਕਿੰਨਾ ਵੱਡਾ ਰੇਬੀਜ਼ ਵੈਕਸੀਨ ਦਾ ਜਿਹੜਾ ਇੱਕ ਘੋਟਾਲਾ ਹੈਗਾ, ਆਸਟ੍ਰੇਲੀਆ ਬਾਹਰਲੇ ਮੁਲਕ ਨੇ ਐਕਸਪੋਜ਼ ਕੀਤਾ ਵੀ ਇੰਡੀਆ ਦੇ ਵਿੱਚ ਹੋ ਰਿਹਾ, ਵੀ ਦੋ ਹਜ਼ਾਰ ਤੇਈ ਤੋਂ ਬਾਅਦ ਜਿੰਨੀਆਂ ਵੈਕਸੀਨ ਲੱਗੀਆਂ ਨੇ ਸਾਰੀਆਂ ਫੇਕ ਨੇ, ਸਾਰੀਆਂ ਗਲਤ ਨੇ। ਉਸ ਦੇ ਖਿਲਾਫ ਇਸ ਸਰਕਾਰ ਨੇ ਕੋਈ ਇੱਕ ਜਾਣੇ ਨੇ ਵੀ ਕੋਈ ਟਵੀਟ ਨਹੀਂ ਕੀਤਾ, ਕੋਈ ਆਵਾਜ਼ ਨਹੀਂ ਬੁਲੰਦ ਕੀਤੀ ਵੀ ਆਹ ਲੋਕਾਂ ਦੀ ਸਿਹਤ ਦੇ ਨਾਲ ਕੀ ਖਿਲਵਾੜ ਹੋ ਰਿਹਾ ਹੈ, ਰਾਈਟ? ਰੇਬੀਜ਼ ਕਿੰਨੀ ਕਿੰਨਾ ਖਤਰਨਾਕ ਵਾਇਰਸ ਹੈ, ਦੇਖ ਲਓ।
ਔਰ ਆਪਣੇ ਆਪਣੇ ਦੇਸ਼ ਦੇ ਵਿੱਚ ਮਰਸੀ ਕਿਲਿੰਗ ਵੀ ਨਹੀਂ ਹੈ ਜੇ ਕਿਸੇ ਨੂੰ ਹੋ ਜੇ। ਤਾਂ ਇਹਦੇ ਬਾਰੇ ਮੁੱਦਾ ਚੱਕਣ ਦੀ ਬਜਾਏ ਉਹ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਉਹ ਸੰਘੀ ਘੋਟਣ ਤੇ ਲੱਗੇ ਹੋਏ ਨੇ।
ਹਾਂ ਬਿਲਕੁਲ, ਤੁਸੀਂ ਦੇਖੋ ਕਿਸ ਤਰੀਕੇ ਦੀ ਆਬਾਦੀ ਵਧੀ ਆ, ਥਾਂ ਥਾਂ ਤੇ ਗਲੀਆਂ 'ਚ ਤੁਰ ਨਹੀਂ ਸਕਦੇ ਆਪਾਂ। ਤਾਂ ਤੁਸੀਂ ਇਹ ਦੇਖੋ, ਇਹ ਗੱਲ ਇਹ ਆ, ਜਿਹੜਾ ਆਪਣੇ ਇੰਡੀਆ ਦੇ ਪਲੇਟਫਾਰਮ ਨੇ, ਖਾਸ ਕਰਕੇ ਵੱਡੇ ਨਿਊਜ਼ ਚੈਨਲ ਨੇ, ਉਹ ਸਰਕਾਰਾਂ ਨੇ ਉਹਨਾਂ ਨੂੰ ਖਰੀਦ ਲਿਆ, ਉਹ ਬੋਲਣ ਨਹੀਂ ਦਿੰਦੇ। ਠੀਕ ਆ, ਤੁਸੀਂ ਦੇਖਿਆ ਹੋਣਾ ਐਨ ਡੀ ਟੀ ਵੀ ਦਾ ਪੱਤਰਕਾਰ ਸੀ, ਤਾਂ ਉਹਦੇ ਨਾਲ ਕਿਸ ਤਰੀਕੇ ਨਾਲ ਮੱਧ ਪ੍ਰਦੇਸ਼ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਬੋਲੀ ਗਈ, ਕਵਰ ਕਰਕੇ ਚੈਨਲ ਨੂੰ ਭੇਜਣਾ, ਚੈਨਲ ਵਾਲਿਆਂ ਦੂਜੇ ਦਿਨ ਡਿਲੀਟ ਮਾਰਤੀ। ਕੀ ਕਰੂਗਾ ਪੱਤਰਕਾਰ? ਅਦਾਰੇ ਅਦਾਰਿਆਂ ਦਾ ਇਸ ਤਰ੍ਹਾਂ ਦਾ ਹਾਲ ਹੋਇਆ। ਤਾਂ ਇਸ ਤਰੀਕੇ ਨਾਲ ਇੱਕ ਗੱਲ ਇਹ ਹੈ, ਲੋਕਾਂ ਨੂੰ, ਠੀਕ ਹੈ, ਜਿਹੜੇ ਜਾਗਦੀ ਜ਼ਮੀਰ ਵਾਲੇ ਪੱਤਰਕਾਰ ਹੈ, ਜਿਹੜੀ ਉਹਨਾਂ ਦੀ ਆਵਾਜ਼ ਬਣਦੇ ਹੈ, ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਇੱਥੇ ਮਨਿੰਦਰ ਵਾਲਾ, ਮਿੰਟੂ ਗੁਰੂਸਰੀ ਵਾਲਾ, ਠੀਕ ਹੈ, ਮਾਨਕ ਗੋਇਲ ਵਾਲਾ, ਤਾਂ ਇੱਕ ਤਰ੍ਹਾਂ ਦਾ ਜਿਹੜਾ ਇਹ ਹੈ, ਸਰਕਾਰ ਨੇ ਇਹ ਡਰ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਡਰਾ ਕੇ ਰੱਖਿਆ ਜਾ ਸਕੇ। ਜੇਕਰ ਇਹਨਾਂ ਨੂੰ ਦੱਬ ਲਾਂਗੇ ਤਾਂ ਦੂਜੇ ਲੋਕ ਆਟੋਮੈਟਿਕ ਬੋਲਣੋਂ ਹਟ ਜਾਣਗੇ, ਪਰ ਨਹੀਂ, ਇੱਥੇ ਉਲਟਾ ਪੰਜਾਬ ਦੇ ਜਿਹੜੇ ਜਾਏ ਨੇ ਉਹਨਾਂ ਤੁਸੀਂ ਦੱਬ ਨਹੀਂ ਸਕਦੇਗੇ।
ਤੁਸੀਂ ਦੇਖਿਆ ਹੋਣਾ ਕਿ ਲੋਕ ਪਹਿਲਾਂ ਇੰਨਾ ਨਹੀਂ ਸੀ ਸੀਰੀਅਸਲੀ ਲੈਂਦੇ, ਪਰ ਲੋਕ ਹੁਣ ਜਿਹੜਾ ਹੈਗਾ ਸਰਕਾਰ ਦੇ ਇੱਕ ਇੱਕ ਐਕਸ਼ਨ ਨੂੰ ਬਹੁਤ ਸੀਰੀਅਸਲੀ ਲੈਂਦੇ ਨੇ, ਕਿਉਂਕਿ ਲੋਕ ਬਹੁਤ ਅੱਕੇ ਹੋਏ ਨੇ। ਅੱਕੇ ਹੋਇਆਂ ਨੂੰ ਇਹਨਾਂ ਨੂੰ ਚਾਂਸ ਦਿੱਤਾ ਸੀ ਲੋਕਾਂ ਨੇ ਵੀ ਚਲੋ ਇਹਨਾਂ ਨੂੰ ਇੱਕ ਅਸੀਂ ਮੌਕਾ ਦੇ ਕੇ ਦਿੰਦੇ, ਸ਼ਾਇਦ ਕਿਤੇ ਸਾਡੇ ਸੂਬੇ ਦਾ ਸੁਧਾਰ ਹੋ ਜੇ, ਸ਼ਾਇਦ ਸਾਡੇ ਬੱਚੇ ਨਸ਼ਿਆਂ ਤੋਂ ਜਿਹੜਾ ਹੈਗਾ ਮਰਨੋਂ ਬਚ ਜਾਣ, ਸ਼ਾਇਦ ਜਿਹੜੇ ਅਸੀਂ ਇੰਨਾ ਆਪਦੀਆਂ ਪੈਲੀਆਂ ਵੇਚ-ਵੇਚ ਕੇ ਬਾਹਰ ਬੱਚੇ ਭੇਜਦੇ ਆ ਉਹਨਾਂ ਦਾ ਕੋਈ ਇਹ ਭਵਿੱਖ ਜਿਹੜਾ ਹੈਗਾ ਵਧੀਆ ਇਹ ਬਣਾ ਦੇਣ ਇਹ ਲੋਕ, ਹਨਾ, ਕਿਉਂਕਿ ਇਹ ਜ਼ਮੀਨੀ ਪੱਧਰ ਤੋਂ ਉੱਠੇ ਹੋਏ ਨੇ। ਪਰ ਇਹ ਤਾਂ ਇਸ ਤਰ੍ਹਾਂ ਹੱਬੜੇ ਪਏ ਨੇ ਜਿਵੇਂ ਇਹਨਾਂ ਨੇ ਸਾਰਾ ਕੁਝ ਪਹਿਲੀ ਵਾਰ ਦੇਖਿਆ, ਔਰ ਇਸ ਪਾਵਰ ਦੇ ਵਿੱਚ ਆਉਣ ਤੋਂ ਬਾਅਦ ਪਾਵਰ ਦਾ ਨਸ਼ਾ ਇਹਨਾਂ ਤੇ ਇਸ ਇਸ ਕਦਰ ਜਿਹੜਾ ਹੈਗਾ ਉਹ ਬਰਕਰਾਰ ਹੈ ਔਰ ਇਸ ਕਦਰ ਛਾਇਆ ਹੋਇਆ ਕਿ ਇਹ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਵੋਟਰ ਨੂੰ ਵੋਟਰ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ। ਕੋਈ ਸੱਚ ਕਹਿ ਰਿਹਾ ਉਹਨੂੰ ਇੱਕ ਮਕੌੜੇ ਦੀ ਦੀ ਤਰ੍ਹਾਂ ਜਿਹੜਾ ਹੈਗਾ ਰਗੜਨ ਨੂੰ ਫਿਰਦੇ ਆ।
ਬਿਲਕੁਲ, ਤੁਸੀਂ ਇੱਕ ਚੀਜ਼ ਦੇਖਿਓ, ਜਦੋਂ ਤੁਸੀਂ ਉਸ ਜਿਹੜੀ ਪਹਿਲਾਂ ਤੁਹਾਨੂੰ ਪ੍ਰੈਕਟੀਕਲ ਕਰੋਗੇ ਨਾ ਜਿਸ ਚੀਜ਼ ਦਾ, ਜਦੋਂ ਤੁਸੀਂ ਉਹਦੇ ਕੋਲ ਜਾਓਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਕਰਜ਼ਾ ਅਸੀਂ ਐਂ ਕਰਾਂਗੇ, ਖਜ਼ਾਨਾ ਖਾਲੀ ਨਹੀਂ ਹੁੰਦਾ ਨਾ, ਮਨਪ੍ਰੀਤ ਤੇ ਹੁਣ ਤੱਕ ਤੰਜ ਕੱਸਦੇ ਆ, ਤੇ ਹੁਣ ਇਹਨਾਂ ਦਾ ਕੀ ਹਾਲ ਹੋਇਆ ਪਿਆ। ਠੀਕ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਇਹਨਾਂ ਕੋਲੇ। ਤਾਂ ਕਿਸ ਤਰੀਕੇ ਦੇ ਨਾਲ ਇੱਕ ਹੋਰ ਜਿਹੜਾ ਇਹ ਕਹਿੰਦੇ ਹੁੰਦੇ ਸੀ ਨਾ ਅਸੀਂ ਕੰਮ ਦੀ ਗੱਲ ਕਰਦੇ ਹਾਂ ਵਿਧਾਨ ਸਭਾ 'ਚ, ਤੇ ਇਹ ਕੋਈ ਹੋਰ ਕੰਮ ਕਰੀ ਜਾਂਦੇ ਆ, ਤਾਂ ਟੀਚਰਾਂ ਕਰਦੇ ਆ ਦੂਜੇ।
ਮੈਨੂੰ ਲੱਗਦਾ ਸਿਰਫ ਪੁਲਿਸ ਵਾਲਿਆਂ ਦੀ ਤਨਖਾਹ ਟਾਈਮ ਤੇ ਆਉਂਦੀ ਹੈ, ਇਹਨਾਂ ਨੂੰ ਵੀ ਐਂ ਵੀ ਅਸੀਂ ਇਹਨਾਂ ਤੋਂ ਕੰਮ ਲੈਣਾ, ਬਾਕੀ ਤਾਂ ਪ੍ਰੋਫੈਸਰ ਵੀ ਰੁਲਦੇ ਆ, ਟੀਚਰ ਵੀ ਰੁਲਦੇ ਆ, ਕਿੰਨੇ ਕਿੰਨੇ ਮਹੀਨੇ ਉਹਨਾਂ ਦੀ ਤਨਖਾਹ ਜਿਹੜੀ ਹੁਣ ਵੀ ਲੰਘਦੀ ਹੈ।
ਨਹੀਂ ਤਾਂ ਵਹਿਮ ਲੱਗਦਾ ਇਹ ਵੀ ਵੀ ਪੁਲਿਸ ਵਾਲਿਆਂ ਦੀ ਤਨਖਾਹ ਜਿਹੜੀ ਟਾਈਮ ਨਾਲ ਆ ਜਾਂਦੀ ਹੋਊਗੀ, ਪਰ ਉਹਨਾਂ ਨੂੰ ਵੀ ਤਨਖਾਹ ਵੇਟ ਕਰਨੀ ਪੈਂਦੀ ਆ।
ਅੱਜ ਵੀ ਤੁਸੀਂ ਦੇਖੋ ਬਠਿੰਡੇ ਦੇ
ਇਹ ਹਾਲ ਹੋਇਆ ਪਿਆ ਸਰਕਾਰ ਦਾ। ਤਾਂ ਆਕਾਂਸ਼ਾ, ਇੱਕ ਚੀਜ਼ ਤੁਸੀਂ ਹੋਰ ਦੇਖਿਓ, ਆਉਣ ਵਾਲਾ ਜਿਹੜਾ ਸਮਾਂ ਹੈ, ਆਹ ਜਿਵੇਂ ਜਿਵੇਂ ਨੇੜੇ ਆਈ ਜਾਣੀ ਹੈ ਸਤਾਈ, ਇਹਨਾਂ ਨੇ ਜਿਵੇਂ ਆ ਹੁਣ ਕਿਹਾ ਬੋਲਣ ਨਹੀਂ ਦੇਣਾ, ਤਾਂ ਛਾਜਲੀ ਪੱਤਰਕਾਰ ਨੇ ਜਿਹੜੇ ਉਹਨਾਂ ਨੇ ਇੱਕ ਸੜਕ ਦੀ ਪਾਈ, ਤਾਂ ਮੈਂ ਕੀ ਕਰਿਆ, ਮੈਂ ਦੌਲੇ ਪਿੰਡ ਲੰਘਣ ਲੱਗਿਆ ਤੇ ਮੈਂ ਇੱਕ ਫੋਟੋ ਕਲਿੱਕ ਕੀਤੀ, ਉਹਦੇ ਤੇ ਲਿਖਿਆ ਸੀ ਢਾਈ ਕਿਲੋਮੀਟਰ ਦੀ ਸੜਕ ਹੈ, ਇਹ ਭਗਵੰਤ ਮਾਨ ਜੀ ਨੇ ਬਣਾਈ ਹੈ। ਅਸੀਂ ਸਵਾਲ ਚੁੱਕਿਆ ਉਸ ਤੇ ਵੀ ਭਗਵੰਤ ਮਾਨ ਨੇ ਆਪ ਹੈ ਰੋੜੀ ਕੋਟ ਚਲਾਇਆ ਉੱਤੇ ਕਿ ਆਪ ਬੱਜਰੀ ਪਾ ਕੇ ਗਏ ਸੀ? ਤੁਸੀਂ ਹਰ ਥਾਂ ਤੇ ਹਰ ਥਾਂ ਤੇ ਬੋਰਡ ਲਾ ਰਹੇ ਹੋ, ਫਲੈਕਸ ਲਾ ਰਹੇ ਹੋ।
ਜਿਹੜੇ ਅੱਛਾ ਜਿਹੜੇ ਇੱਕ ਤੁਹਾਡੀ ਇਸ ਗੱਲ ਤੇ ਮੈਨੂੰ ਗੱਲ ਯਾਦ ਆ ਗਈ, ਇਹ ਕਹਿੰਦੇ ਸੀ ਕਿ ਐਂਬੂਲੈਂਸ ਤੇ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਲੱਗੀ ਹੈ, ਹਰ ਜਗ੍ਹਾ ਤੇ ਪ੍ਰਕਾਸ਼ ਸਿੰਘ, ਈਵਨ ਜਿਹੜਾ ਰਾਸ਼ਨ ਦੇ ਰਿਹਾ ਉੱਥੇ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਲੱਗੀ ਹੈ। ਤੇ ਆਪ ਦੀਆਂ ਫੋਟੋਆਂ ਤੁਸੀਂ ਦੇਖੋ ਹੁਣ ਇਹਨਾਂ ਨੇ ਕਿਵੇਂ ਕੋਈ ਵੀ ਕੋਈ ਸ਼ਹੀਦੀ ਦਿਹਾੜਾ ਹੈ, ਕੋਈ ਗੁਰਪੁਰਬ ਹੈ, ਉੱਥੇ ਕਿਵੇਂ ਇਹਨਾਂ ਨੇ ਰੋਡ ਤੇ ਜਿਹੜੇ ਹੈਗੇ ਆ ਬੋਰਡਿੰਗਸ ਲਾਏ ਹੁੰਦੇ ਨੇ, ਹੋਰਡਿੰਗਸ ਲਾਏ ਹੁੰਦੇ ਨੇ। ਕਿੰਨੇ ਹਜ਼ਾਰਾਂ ਕਿੰਨੇ ਲੱਖਾਂ ਕਰੋੜਾਂ ਦਾ ਜਿਹੜਾ ਕਰਜ਼ਾ ਹੈ, ਪੰਜਾਬ ਕਰਜ਼ੇ ਥੱਲੇ ਡੁੱਬ ਗਿਆ, ਉਹ ਨਿਕਲਣਾ ਕਿਹਦੀ ਜੇਬਾਂ ਦੇ ਵਿੱਚੋਂ? ਆਮ ਲੋਕਾਂ ਦੀ ਜੇਬਾਂ ਦੇ ਵਿੱਚੋਂ ਨਿਕਲਣਾ।
ਹਾਂ ਬਿਲਕੁਲ, ਤੁਸੀਂ ਇੱਕ ਦੇਖਿਓ, ਕਦੇ ਕਿਸੇ ਨੇ ਜਿਹੜੇ ਆਪਣੇ ਤੌਲੀਏ ਨੇ, ਤੌਲੀਏ ਲੋਈਆਂ ਉੱਤੇ ਲੈਂਦੇ ਆ ਨਾ, ਉਹਨਾਂ ਤੇ ਕਦੇ ਕਿਸੇ ਨੇ ਆਪਦਾ ਲਾਇਆ ਨਹੀਂਗਾ, ਬੋਰਡ ਨਹੀਂ ਲਾਇਆ।
ਹੂੰ ਹੂੰ
ਤੁਸੀਂ ਰਤਨ ਧਾਲੀਵਾਲ ਦੀ ਦੇਖੀ ਹੋਣੀ ਹੈ ਵੀਡੀਓ ਪਾਈ ਵੀ ਇੱਕ, ਵੀ ਜਿਹੜੇ ਤੀਰਥ ਯਾਤਰੀ ਜਾਂਦੇ ਆ ਉਹਨਾਂ ਜਿਹੜੇ ਤੌਲੀਏ ਆ ਲੋਈਆਂ ਉਹਨਾਂ ਤੇ ਵੀ ਆਪਦਾ ਸਟਿੱਕਰ ਲਾਇਆ ਹੋਇਆ ਮਾਨ ਸਾਹਿਬ ਦਾ, ਦੇਖ ਲਓ ਤੁਸੀਂ। ਤਾਂ ਆਪ ਕਹਿੰਦੇ ਹੁੰਦੇ ਸੀਗੇ ਇਹਨਾਂ ਨੇ ਐਂਬੂਲੈਂਸ ਤੇ ਲਾ ਲਿਆ, ਇਹਨਾਂ ਨੇ ਭਾਂਡਿਆਂ ਤੇ ਲਾ ਲਿਆ, ਇਹਨਾਂ ਨੇ ਕੱਪੜਿਆਂ ਤੇ ਲਾ ਲਿਆ, ਤੇ ਆਪ ਕੋਈ ਥਾਂ ਹੀ ਛੱਡਦੇ। ਜੇ ਕੋਈ ਪੋਸਟਰ ਲਾ ਵੀ ਦਿੰਦਾ ਨਾ ਕਿਤੇ, ਉੱਥੇ ਆਪ ਦਾ ਚਿਪਕਾਉਂਦੇ ਆ ਲਿਆ ਕੇ ਪਹਿਲਾਂ। ਤਾਂ ਇਹ ਹਾਲ ਹੋਇਆ ਪਿਆ ਸਰਕਾਰ ਦਾ। ਇਹ ਸਰਕਾਰ ਜਿਹੜੀ ਜਿਸ ਤਰੀਕੇ ਨਾਲ ਦਿੱਲੀ 'ਚ ਆਪਾਂ ਦੇਖਦੇ ਰਹੇ ਸੀ ਨਾ ਪਹਿਲਾਂ ਵੀ ਦਿੱਲੀ 'ਚ ਬੜਾ ਵਿਕਾਸ ਹੋ ਰਿਹਾ, ਤਾਂ ਇਹਨਾਂ ਨੂੰ ਇਹ ਸੀਗੇ ਪੰਜਾਬ 'ਚ ਆ ਕੇ ਨਾ ਪੰਜਾਬੀਆਂ ਨੇ ਉਹੀ ਚੀਜ਼ ਦੇਖੀ ਨਾ, ਬਦਲਾਅ ਲਿਆਏ। ਆਪਾਂ ਨੂੰ ਇਹ ਪਤਾ ਦਵਾ ਬਾਅਦ 'ਚ ਲੱਗਿਆ ਵੀ ਬਦਲਾਅ ਐਕਚੁਅਲੀ ਹੈ ਕੀ।
ਹੈ ਕੀ ਸਹੀ ਬਦਲਾ ਨਹੀਂ, ਇਹ ਤਾਂ ਇਹ ਤਾਂ ਬਦਲਾ ਹੈ, ਬਦਲਾ।
ਹੁਣ ਬਦਲਾਅ ਤੁਸੀਂ ਦੇਖੋ, ਫੋਟੋ ਵਾਲਾ ਬਦਲਾਅ ਹੈ। ਹਾਂ, ਜੁਗ ਬਦਲਾ ਬਦਲਾ ਆਉਂਦਾ ਹੁੰਦਾ ਸੀ ਨਾ, ਇਹਨਾਂ ਦਾ ਬਦਲਾ, ਇਹ ਬਦਲਾ ਲੈ ਰਹੇ ਨੇ। ਪਰ ਲੋਕ ਇਹ ਆ, ਇਹਨਾਂ ਨੂੰ ਸਬਕ ਸਿਖਾਉਣਗੇ। ਬਾਨਵੇਂ ਜਿਤਾਏ ਆ ਪੰਜਾਬ ਦੇ, ਅੱਕੇ ਲੋਕਾਂ ਨੇ ਜਿਤਾਏ ਨਾ, ਇਹਨਾਂ ਨੂੰ ਭੇਜਿਆ, ਤਾਂ ਇਹਨਾਂ ਦੇ ਦੇਖਿਓ ਤੁਸੀਂ ਕੀ ਹਾਲ ਹੋਣਾ ਅੱਗੇ। ਤੇ ਵਿਧਾਨ ਸਭਾ 'ਚ ਸਕੂਟਰ ਵਾਲੇ ਨਹੀਂ, ਮਾਨ ਸਾਹਿਬ ਕਹਿੰਦੇ ਤੁਸੀਂ ਉਹ ਸਕੂਟਰ ਤੇ ਜਾਣ ਵਾਲੇ ਹੋ ਗਏ, ਉਹ ਟੈਂਪੂ ਤੇ ਜਾਣ ਵਾਲੇ ਹੋ ਗਏ, ਤੇ ਇਹਨਾਂ ਦਾ ਹਾਲ ਵੇਖਿਓ ਇਹਨਾਂ ਦਾ, ਮੈਨੂੰ ਲੱਗਦਾ ਉਹ ਸਕੂਟੀ ਤੇ ਵੀ ਨਹੀਂ ਜਾਇਆ ਜਾਣਾ ਇਹਨਾਂ ਤੋਂ, ਇਹ ਹਾਲ ਹੋਣਾ ਇਹਨਾਂ ਦਾ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ, ਧੰਨ।